ਦੋ ਸਕੀਆਂ ਭੈਣਾਂ ਦੀ ਜਵਾਨੀ ਵੇਲੇ ਦੀ ਰੰਜਿਸ਼ ਅਗਲੀ ਉਮਰ ਤੱਕ ਜਾਂਦਿਆਂ ਜਾਂਦਿਆਂ ਕਿਸ ਤਰ੍ਹਾਂ ਦੋਨਾਂ ਪਰਿਵਾਰਾਂ ਦੀ ਬਰਬਾਦੀ ਦਾ ਕਾਰਨ ਬਣਦੀ ਹੈ, ਇਸ ਕਹਾਣੀ ਬਾਰੇ ਗੱਲ ਕਰਾਂਗੇ। ਜਸਵਿੰਦਰ ਤੇ ਸੁਖਵਿੰਦਰ ਦੋ ਸਕੀਆਂ ਭੈਣਾਂ, ਜਿਨ੍ਹਾਂ ਦਾ ਬਾਪ ਇੱਕ ਅਧਿਆਪਕ ਤੇ ਮਾਂ ਘਰ ਵਿੱਚ ਕੁੜੀਆਂ ਨੂੰ ਸਿਲਾਈ ਕਢਾਈ ਦਾ ਕੰਮ ਕਰਾਉਂਦੀ ਹੁੰਦੀ ਆ। ਦੋਨੇ ਬਹੁਤ ਸਚਿਆਰੀਆਂ, ਸਮਝਦਾਰ ਸੀਗੀਆਂ। ਉਹਨਾਂ ਦੇ ਕੋਈ ਭਰਾ ਨਹੀਂ ਸੀ।
ਅੱਛਾ।
ਤੇ ਲੋਕ ਐਂ ਵੀ ਕਹਿੰਦੇ ਹੁੰਦੇ ਸੀਗੇ ਵੀ ਇਹ ਕੀ ਕਰਨਗੇ, ਵੀ ਜਿਹੜੇ ਹਿਸਾਬ ਨਾਲ ਵਧੀਆ ਪਰਿਵਾਰ ਆ, ਇਹਨਾਂ ਦੇ ਘਰੋਂ ਘੱਟ ਤੋਂ ਘੱਟ ਇੱਕ ਪੁੱਤ ਤਾਂ ਹੋਣਾ ਚਾਹੀਦਾ ਸੀ।
ਹੂੰ।
ਪਰ ਦੋਨੇ ਕੁੜੀਆਂ ਉਹਦੇ ਮਾਂ-ਬਾਪ ਨੇ ਇੰਨੀਆਂ ਲਾਡਲੀਆਂ ਰੱਖੀਆਂ ਸੀ, ਉਹਨਾਂ ਨੇ ਕਦੇ ਉਹਨਾਂ ਨੂੰ ਅਹਿਸਾਸ ਨਹੀਂ ਸੀ ਹੋਣ ਦਿੱਤਾ ਕਿ ਉਹਨਾਂ ਦੇ ਘਰ 'ਚ ਭਰਾ ਨਹੀਂ।
ਅੱਛਾ।
ਦੋਨੋਂ ਜਾਣੀਆਂ ਘਰ ਦੇ ਵਿੱਚ ਹਾਸੇ ਖੇਡੇ ਕਰਦੀਆਂ, ਇਕੱਠੀਆਂ ਪੜ੍ਹੀਆਂ, ਸ਼ੌਂਕ ਇੱਕੋ ਜਿਹੇ ਪੂਰੇ ਕੀਤੇ ਬਾਪ ਨੇ। ਜਿਹੜੇ ਸਕੂਲ ਦੇ ਵਿੱਚ ਬਾਪ ਪੜ੍ਹਾਉਂਦਾ ਸੀ, ਉੱਥੇ ਦੋਨਾਂ ਧੀਆਂ ਨੂੰ ਉਹ ਨਾਲ ਲੈ ਕੇ ਜਾਂਦਾ ਸੀ। ਉਹਨੇ ਦੋਨਾਂ ਧੀਆਂ ਨੂੰ ਪੁੱਤਾਂ ਤੋਂ ਵੱਧ ਕੇ ਰੱਖਿਆ ਹੋਇਆ ਸੀਗਾ। ਜਸਵਿੰਦਰ ਵੱਡੀ ਸੀ ਤੇ ਸੁਖਵਿੰਦਰ ਛੋਟੀ ਸੀ। ਸਾਰੇ ਦੇਖ ਕੇ ਇਹ ਕਹਿੰਦੇ ਹੁੰਦੇ ਸੀ ਵੀ ਇਹਨਾਂ ਦੋਨਾਂ ਨੇ ਇੱਕੋ ਜਗ੍ਹਾ ਵਿਆਹ ਕਰਵਾਉਣਾ, ਕਿਉਂਕਿ ਦੋਨਾਂ ਦੀਆਂ ਆਦਤਾਂ ਵੀ ਇੱਕੋ ਜਿਹੀਆਂ ਸੀਗੀਆਂ, ਰਹਿਣ ਸਹਿਣ ਸਭ ਕੁਝ ਇੱਕੋ ਜਿਹਾ ਸੀ, ਪੜ੍ਹਾਈ 'ਚ ਵੀ ਹੁਸ਼ਿਆਰ ਸੀ, ਘਰ ਦੇ ਕੰਮਾਂ ਕਾਰਾਂ 'ਚ ਵੀ।
ਅੱਛਾ।
ਉਹਨਾਂ ਦੀ ਮਾਂ ਇਹੀ ਆਪਣੀਆਂ ਧੀਆਂ ਦੇ ਸਚਿਆਰਪੁਣੇ ਨੂੰ ਦੇਖ ਕੇ ਬਹੁਤ ਖੁਸ਼ ਰਹਿੰਦੀ ਸੀ ਕਿ ਸ਼ੁਕਰ ਆ ਮਾਲਕਾ, ਮੇਰੀਆਂ ਧੀਆਂ ਕੋਲ ਹੱਥਾਂ ਦਾ ਹੁਨਰ ਤਾਂ ਹੈ, ਪੜ੍ਹੀਆਂ ਲਿਖੀਆਂ ਵੀ ਆਪਣੀ ਜਗ੍ਹਾ ਬਥੇਰਾ।
ਹੂੰ।
ਫਿਰ ਜਦੋਂ ਧੀ ਪੁੱਤ ਜਵਾਨ ਹੁੰਦਾ ਤਾਂ ਗੱਲ ਰਿਸ਼ਤਿਆਂ ਦੀ ਹੁੰਦੀ ਆ। ਸ਼ਰੀਕੇ 'ਚ ਸਾਰੇ ਕਹਿਣ ਲੱਗ ਗਏ ਕਿ ਭਾਈ ਅੱਗੇ ਤੁਹਾਡਾ ਬੁਢਾਪਾ ਔਖਾ ਹੋ ਜਾਊਗਾ, ਵੀ ਇੱਕ ਨੂੰ ਵਿਆਹ ਕੇ ਦੂਜੇ ਨੂੰ ਘਰ ਜਵਾਈ ਰੱਖ ਲਿਓ।
ਅੱਛਾ।
ਤਾਂ ਉਹ ਕਹਿੰਦੇ ਆ ਕਿ ਜਿੰਨੀ ਦੇਰ ਸਾਡੇ ਨੈਣ ਪ੍ਰਾਣ ਚੱਲਦੇ ਆ, ਅਸੀਂ ਦੋਏ ਜੀ ਰਵਾਂਗੇ, ਦੋਵੇਂ ਧੀਆਂ ਆਪਣੇ ਘਰ ਵਸਣ, ਅਸੀਂ ਕਿਸੇ ਤੇ ਭਾਰ ਨਹੀਂ ਬਣਨਾ, ਬੋਝ ਨਹੀਂ ਬਣਨਾ।
ਹੂੰ।
ਹੁਣ ਜਸਵਿੰਦਰ ਦੇ ਰਿਸ਼ਤੇ ਦੀ ਗੱਲ ਤੁਰਦੀ ਹੈ।
ਵੱਡੀ ਦੀਦੀ। ਹੂੰ।
ਵੱਡੀ ਜਸਵਿੰਦਰ ਆ ਜਿਹੜੀ ਉਹਦੀ, ਸੁਖਵਿੰਦਰ ਦੀ ਵੱਡੀ ਭੈਣ, ਉਹਦੀ ਰਿਸ਼ਤੇ ਦੀ ਗੱਲ ਤੁਰਦੀ ਆ। ਇਹ ਰਿਸ਼ਤਾ ਉਹਦੀ ਭੂਆ ਕਰਵਾ ਰਹੀ ਹੁੰਦੀ ਆ। ਉਹ ਮੁੰਡਾ ਫੌਜੀ ਹੁੰਦਾ, ਬਹੁਤ ਸੋਹਣਾ ਸੁਨੱਖਾ ਮੁੰਡਾ ਹੁੰਦਾ, ਉਹਨਾਂ ਦੀ ਰਿਸ਼ਤੇਦਾਰੀ ਦੇ ਵਿੱਚੋਂ ਹੁੰਦਾ, ਕਿਉਂਕਿ ਜਸਵਿੰਦਰ ਨੇ ਉਹਨੂੰ ਵੇਖਿਆ ਵੀ ਹੁੰਦਾ।
ਅੱਛਾ।
ਜਸਵਿੰਦਰ ਸੁਖਵਿੰਦਰ ਤੋਂ ਥੋੜ੍ਹੀ ਜਿਹੀ ਘੱਟ ਸੋਹਣੀ ਹੁੰਦੀ ਆ, ਸੁਖਵਿੰਦਰ ਬਹੁਤ ਹੀ ਜ਼ਿਆਦਾ ਸੋਹਣੀ ਹੁੰਦੀ ਆ।
ਹੂੰ।
ਭੂਆ ਜਦੋਂ ਆਪਦੇ ਭਰਾ ਕੋਲੇ ਆ ਕੇ ਭਤੀਜੀ ਦੇ ਸਾਕ ਦੀ ਗੱਲ ਕਰਦੀ ਹੈ ਤਾਂ ਮਾਂ ਨੂੰ ਥੋੜ੍ਹਾ ਜਿਹਾ ਇਹ ਚੀਜ਼ ਦਾ ਗਿਲਾ ਹੁੰਦਾ ਵੀ ਹਲੇ ਇਹਨਾਂ ਦੀ ਉਮਰ ਹੀ ਕੀ ਆ ਵਿਆਹ ਦੀ। ਤਾਂ ਭੂਆ ਕਹਿੰਦੀ ਹੈ ਕਿ ਅਸੀਂ ਕਿਹੜਾ ਪਹਿਲੇ ਰਿਸ਼ਤੇ 'ਤੇ ਹੀ ਹਾਂ ਕਰ ਦੇਣੀ ਆ, ਹਜ਼ਾਰਾਂ ਰਿਸ਼ਤੇ ਦੇਖਾਂਗੇ, ਜਿੱਥੇ ਘਰ-ਬਾਰ ਵਧੀਆ ਮਿਲੂਗਾ ਉੱਥੇ ਰਿਸ਼ਤਾ ਜੋੜਾਂਗੇ। ਤਾਂ ਕੁੜੀਆਂ ਦਾ ਪਿਓ ਮਾਸਟਰ ਕਰਮ ਸਿੰਘ ਕਹਿੰਦਾ ਵੀ ਕੋਈ ਗੱਲ ਨਹੀਂ ਆ, ਫਿਰ ਕੀ ਆ, ਗੱਲ ਚਲਾ ਕੇ ਦੇਖੋ, ਧੀ ਪੁੱਤ ਦੇ ਸੰਜੋਗ ਹੁੰਦੇ ਆ, ਜਿਵੇਂ ਵੀ ਸੈੱਟ ਬੈਠਾ ਅਸੀਂ ਕਰਾਂਗੇ।
ਹੂੰ।
ਹੁਣ ਜਸਵਿੰਦਰ ਚੰਗਾ ਪੜ੍ਹੀ ਲਿਖੀ ਹੈ, ਜਦੋਂ ਉਹਨੂੰ ਉਸ ਮੁੰਡੇ ਦਾ ਰਿਸ਼ਤਾ ਆਉਂਦਾ, ਫੋਟੋ ਤੋਂ ਦੇਖਦੀ ਆ ਤਾਂ ਉਹ ਦੇਖਦੀ ਹੋਈ ਰਹਿ ਜਾਂਦੀ ਆ ਕਿ ਮੁੰਡਾ ਇੰਨਾ ਖੂਬਸੂਰਤ ਹੁੰਦਾ।
ਅੱਛਾ।
ਤਾਂ ਉਹ ਆਪਣੇ ਆਪ 'ਤੇ ਫਖਰ ਕਰਦੀ ਆ ਕਿ ਮੈਂ ਵਾਕਈ ਵੀ ਮੈਂ ਸੱਚੀ ਕਰਮਾਂ ਵਾਲੀ ਹਾਂ, ਮੈਨੂੰ ਐਡਾ ਸੋਹਣਾ, ਮੇਰੇ ਤੋਂ ਸੋਹਣਾ ਮੁੰਡਾ ਮਿਲ ਗਿਆ।
ਹੂੰ।
ਭੂਆ ਨੇ ਜਦੋਂ ਫੋਟੋ ਲਿਆ ਕੇ ਘਰ ਦਿਖਾਈ ਤਾਂ ਸਾਰੇ ਜਾਣੇ ਹੈਰਾਨ ਹੋ ਗਏ ਵੀ ਵਾਕਈ ਇਹਦੇ ਕਰਮ ਬਹੁਤ ਤੇਜ਼ ਨੇ, ਵੀ ਜਿਹੜੇ ਹਿਸਾਬ ਨਾਲ ਮੁੰਡਾ ਇੰਨਾ ਸੋਹਣਾ ਵਾ ਅਤੇ ਘਰ-ਬਾਰ ਵੀ ਬਹੁਤ ਵਧੀਆ ਉਹਨਾਂ ਦਾ। ਜਦੋਂ ਭੂਆ ਨੇ ਦੱਸਿਆ ਕਿ ਹਾਂ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਉਹਨਾਂ ਨੇ ਮੋਤੀ ਪੁੰਨ ਕੀਤੇ ਹੋਣਗੇ ਵੀ ਐਡੇ ਸੋਹਣੇ ਸੰਜੋਗ ਟੱਕਰ ਗਏ।
ਵੀ ਕੋਈ ਮੋਤੀ ਪੁੰਨ ਕੀਤੇ ਹੋਣੇ। ਹੂੰ।
ਹੁਣ ਜਦੋਂ ਭੂਆ ਇਹ ਸੁਨੇਹਾ ਦਿੰਦੀ ਆ ਵੀ ਮੁੰਡੇ ਨੇ ਅਗਲੀ ਛੁੱਟੀ 'ਤੇ ਆਉਣਾ, ਤੇ ਉਹਦੇ ਘਰ ਦੇ ਕਹਿੰਦੇ ਕਿ ਅਸੀਂ ਵਿਆਹ ਹੀ ਕਰਨਾ, ਮੁੰਡੇ ਦੀ ਛੁੱਟੀ ਲੰਮੀ ਆ, ਵੀ ਤੁਸੀਂ ਤਿਆਰੀ ਰੱਖਿਓ। ਫਿਰ ਕੀ ਹੁੰਦਾ, ਇੱਧਰਲੇ ਪਾਸੇ ਜਸਵਿੰਦਰ ਦਾ ਚਾਅ ਨਹੀਂ ਚੱਕਿਆ ਜਾਂਦਾ ਹੁੰਦਾ। ਦੋਨੇ ਭੈਣਾਂ ਆਪਸ ਦੇ ਵਿੱਚ ਹਾਸਾ ਖੇਡਾ ਕਰਦੀਆਂ, ਟਿੱਚਰ ਮਜ਼ਾਕ ਕਰਦੀਆਂ, ਨਿੱਕੇ ਨਿੱਕੇ ਕੰਮ ਕਰਦੀਆਂ ਫਿਰਦੀਆਂ। ਤਾਂ ਮਾਂ ਨੂੰ ਫਿਕਰ ਹੋਣ ਲੱਗਦਾ ਵੀ ਹਾਏ ਮੇਰੀ ਤਾਂ ਹੰਸਾਂ ਦੀ ਜੋੜੀ ਵਿਛੜ ਜੂ, ਦੋਨਾਂ ਚੋਂ ਇੱਕ ਜਣੀ ਰਹਿ ਜੂਗੀ।
ਹੂੰ।
ਜਸਵਿੰਦਰ ਕਦੇ-ਕਦੇ ਆਪਣੀ ਮਾਂ ਨੂੰ ਭਾਵੁਕ ਹੁੰਦਿਆਂ ਦੇਖਦੀ, ਪਰ ਮਾਸਟਰ ਕਰਮ ਸਿਉਂ ਇਹ ਗੱਲ ਕਹਿੰਦਾ ਵੀ ਧੀਆਂ ਨੇ ਇੱਕ ਦਿਨ ਤਾਂ ਘਰੋਂ ਜਾਣਾ ਹੀ ਹੈ, ਇੰਨਾ ਮੋਹ ਨਹੀਂ ਪਾਲੀਦਾ ਹੁੰਦਾ।
ਹੂੰ, ਬੇਗਾਨਾ ਧਨ ਨਹੀਂ।
ਹਾਂ ਬਿਲਕੁਲ। ਕਹਿੰਦੇ ਜਦੋਂ ਮੁੰਡਾ ਛੁੱਟੀ ਆਉਂਦਾ, ਉਹ ਜਸਵਿੰਦਰ ਦੀ ਫੋਟੋ ਦੇਖਦਾ, ਉਹ ਕਹਿੰਦਾ ਕਿ ਮੈਂ ਸੋਚ ਵਿਚਾਰ ਕਰਕੇ ਦੱਸੂਗਾ।
ਅੱਛਾ।
ਹੁਣ ਭੂਆ ਨੂੰ ਇਸ ਗੱਲ ਤੇ ਸ਼ੱਕ ਹੋ ਗਿਆ ਵੀ ਸਾਰਾ ਕੁਝ ਸੈੱਟ ਆ, ਵੀ ਇਹਨੇ ਸੋਚ ਵਿਚਾਰ ਦੀ ਗੱਲ ਕਿਉਂ ਕੀਤੀ।
ਹੂੰ।
ਜਸਵਿੰਦਰ ਦੀ ਭੂਆ ਨੂੰ ਹੀ ਪੁੱਛਿਆ ਉਸ ਮੁੰਡੇ ਨੇ ਕਿ ਹੋਰ ਵੀ ਕੋਈ ਕੁੜੀ ਹੈ ਰਿਸ਼ਤੇ 'ਚ?
ਅੱਛਾ।
ਤੇ ਭੂਆ ਨੂੰ ਇਹ ਗੱਲ ਬੜੀ ਅਜੀਬ ਲੱਗੀ। ਉਹ ਕਹਿੰਦੀ ਵੀ ਨਹੀਂ, ਕਹਿੰਦੀ ਪਰ ਤੈਨੂੰ ਇਹ ਕੁੜੀ ਕਿਉਂ ਨਹੀਂ ਪਸੰਦ? ਕਹਿੰਦਾ ਨਹੀਂ, ਮੈਂ ਵੈਸੇ ਹੀ ਪੁੱਛਿਆ ਵੀ ਕੋਈ ਹੋਰ ਕੁੜੀ ਹੋਵੇ ਤਾਂ। ਗਾਹਾਂ ਭੂਆ ਪੁੱਛਦੀ ਹੈ ਵੀ ਤੂੰ ਆਪਦੇ ਕਿਸੇ ਯਾਰ ਦੋਸਤ ਦਾ ਵਿਆਹ ਤਾਂ ਨਹੀਂ ਕਰਾਉਣ ਨੂੰ ਫਿਰਦਾ? ਕਹਿੰਦਾ ਨਹੀਂ, ਮੈਂ ਵੈਸੇ ਹੀ ਪੁੱਛਿਆ ਵੀ ਕੋਈ ਹੋਰ ਆਪਸ਼ਨ ਹੈ ਮੇਰੇ ਲਈ।
ਹੂੰ।
ਤਾਂ ਭੂਆ ਨੂੰ ਇਹ ਚੀਜ਼ ਦੀ ਬਹੁਤ ਹੈਰਾਨੀ ਹੁੰਦੀ ਆ ਵੀ ਇਹਨੇ ਇਹ ਕਿੱਦਾਂ ਗੱਲ ਕਹਿਤੀ। ਹੁਣ ਉਹ ਸੋਚਦੇ ਆ ਵੀ ਭਰਾ ਦੇ ਘਰੋਂ ਦੋਨਾਂ ਕੁੜੀਆਂ ਨੂੰ ਤੋਰਨਾ, ਜੇ ਇੱਕ ਪਹਿਲਾਂ ਵੀ ਚਲੀ ਗਈ, ਛੋਟੀ ਦਾ ਵੀ ਪਹਿਲਾਂ ਹੋ ਗਿਆ, ਘੱਟੋ ਘੱਟ ਇੱਕ ਪਾਸੇ ਤੋਂ ਜ਼ਿੰਮੇਵਾਰੀ ਤੋਂ ਫਾਰਗ ਹੋਣਗੇ।
ਹੂੰ ਹੂੰ।
ਹੁਣ ਉਹ ਸੋਚਦੇ ਆ ਵੀ ਆਪਾਂ ਸੁਖਵਿੰਦਰ ਦੀ ਫੋਟੋ ਵੀ ਭੇਜ ਦਈਏ।
ਅੱਛਾ।
ਸੁਖਵਿੰਦਰ ਦੀ ਫੋਟੋ ਨੂੰ ਦੇਖ ਕੇ ਫੌਜੀ ਰਵਿੰਦਰ ਸਿੰਘ ਦੰਗ ਰਹਿ ਜਾਂਦਾ।
ਹੂੰ।
ਉਹ ਬਹੁਤ ਖੂਬਸੂਰਤ ਹੁੰਦੀ ਹੈ, ਜਸਵਿੰਦਰ ਤੋਂ ਕਿਤੇ ਜ਼ਿਆਦਾ ਸੋਹਣੀ ਹੁੰਦੀ ਹੈ, ਤੇ ਉਹਨਾਂ ਦੀ ਜੋੜੀ ਜਚਣੀ ਵੀ ਸੀ ਜਿਸ ਹਿਸਾਬ ਨਾਲ ਉਹ ਦੋਨੋਂ ਜਾਣੇ ਸੋਹਣੇ ਸੀ। ਜਿਹੜੀ ਵਿਚੋਲਣ ਭੂਆ ਹੁੰਦੀ ਆ, ਫਿਰ ਉਹ ਉਹਨੂੰ ਦੱਸਦਾ ਕਿ ਮੈਨੂੰ ਸੁਖਵਿੰਦਰ ਪਸੰਦ ਹੈ।
ਅੱਛਾ।
ਹੁਣ ਦੂਸਰੇ ਪਾਸੇ ਜਸਵਿੰਦਰ ਨੇ ਜਿਹੜੀ ਉਹ ਫੌਜੀ ਨੂੰ ਵੇਖ ਚੁੱਕੀ ਸੀ, ਉਹਨੇ ਥੋੜ੍ਹੇ ਸਮੇਂ ਦੇ ਵਿੱਚ ਸੁਪਨੇ ਬੁਣ ਚੁੱਕੀ ਸੀ। ਉਹ ਇਸ ਚੀਜ਼ ਨੂੰ ਲੈ ਕੇ ਪਰੇਸ਼ਾਨ ਸੀ ਵੀ ਹਲੇ ਤੱਕ ਉੱਧਰੋਂ ਜਵਾਬ ਕਿਉਂ ਨਹੀਂ ਆਇਆ।
ਹੂੰ।
ਉੱਧਰਲੇ ਪਾਸੇ ਜਵਾਬ ਦੇ ਰੂਪ ਵਿੱਚ ਉਹਨਾਂ ਦੀ ਤਿਆਰੀ ਸੁਖਵਿੰਦਰ ਵੱਲ ਨੂੰ ਸੀ।
ਅੱਛਾ।
ਘਰ ਦੇ ਵਿੱਚ ਹੁਣ ਜਸਵਿੰਦਰ ਦੇ ਪੈਰ ਧਰਤੀ 'ਤੇ ਨਹੀਂ ਲੱਗ ਰਹੇ ਹੈਗੇ ਵੀ ਭੂਆ ਨੇ ਆਉਣਾ ਗਾ, ਛੇਤੀ ਛੇਤੀ ਰਿਸ਼ਤਾ ਬਾਰੇ ਦੱਸੂਗੀ। ਜ ਹਾਂ, ਸੁੱਖ ਦਾ ਸੁਨੇਹਾ ਆਊਗਾ।
ਹੂੰ, ਕੋਈ ਸੁੱਖ ਦਾ ਸੁਨੇਹਾ ਆਊ।
ਤੇ ਭੂਆ ਜਦੋਂ ਉਹਦੀ ਘਰ ਆਉਂਦੀ ਆ ਤਾਂ ਜਸਵਿੰਦਰ ਦਾ ਚਾਅ ਨਹੀਂ ਚੱਕਿਆ ਜਾਂਦਾ ਹੁੰਦਾ ਵੀ ਹੁਣ ਉਹਦਾ ਦਿਲ ਧੜਕਦਾ ਹੁੰਦਾ ਵੀ ਹੁਣ ਕੀ ਹੋਊਗਾ, ਹੁਣ ਕੀ ਹੋਊਗਾ। ਫੇਰ ਜਸਵਿੰਦਰ ਦੀ ਭੂਆ ਆਪਦੀ ਭਰਜਾਈ ਨੂੰ ਦੱਸਦੀ ਆ ਵੀ ਰਵਿੰਦਰ ਨੂੰ ਸੁਖਵਿੰਦਰ ਪਸੰਦ ਹੈ।
ਅੱਛਾ।
ਉਹਨੇ ਜਸਵਿੰਦਰ ਵੱਲ ਬਾਹਲੀ ਗੱਲ ਨਹੀਂ ਕੀਤੀ ਤੇ ਗੌਰ ਵੀ ਨਹੀਂ ਕੀਤੀ।
ਹੂੰ।
ਹੁਣ ਮਾਂ ਸੋਚੀ ਪੈ ਗਈ ਵੀ ਜਸਵਿੰਦਰ ਦਾ ਜਿਵੇਂ ਚਾਅ ਵਾ, ਛੋਟੀ ਉਹਦੀਆਂ ਤਿਆਰੀਆਂ ਕਰਦੀ ਫਿਰਦੀ ਆ, ਵੀ ਇਹ ਕਿਵੇਂ ਕਿੱਧਰ ਨੂੰ ਕਹਾਣੀ ਮੇਚ ਹੋਊਗੀ, ਇਹ ਤਾਂ ਵਿਗਾੜ ਪੈਣ ਵਾਲਾ ਕੰਮ ਹੋ ਗਿਆ।
ਹੂੰ।
ਕਿਉਂਕਿ ਦੋਨਾਂ ਦੇ ਸੁਭਾਅ ਦਾ ਫਰਕ ਵੀ ਸੀ।
ਅੱਛਾ।
ਜਸਵਿੰਦਰ ਸੁਭਾਅ ਦੀ ਥੋੜ੍ਹੀ ਕੁ ਗਰਮ ਸੀ ਤੇ ਸੁਖਵਿੰਦਰ ਉਨੀ ਮਿੱਠ ਬੋਲੜੀ ਸੀ।
ਹੂੰ।
ਮਾਂ ਨੂੰ ਇਹ ਚੀਜ਼ ਦਾ ਫਿਕਰ ਪੈ ਗਿਆ। ਉਹਨੇ ਕਿਹਾ ਵੀ ਤੇਰਾ ਬਾਈ ਆਊਗਾ, ਸ਼ਾਮੀ ਬੈਠ ਕੇ ਗੱਲ ਕਰਦੇ ਆਂ।
ਅੱਛਾ।
ਜਸਵਿੰਦਰ ਦੀ ਭੂਆ ਰਾਤ ਰੁਕਦੀ ਆ, ਆਪਦੇ ਭਰਾ ਭਰਜਾਈ ਨਾਲ ਸਾਰੀ ਰਾਏ ਗੱਲ ਕਰਦੀ ਆ। ਉਹ ਕਹਿੰਦੇ ਇੱਕ ਵਾਰ ਜਸਵਿੰਦਰ ਨੂੰ ਪੁੱਛ ਲਓ, ਕੱਲ੍ਹ ਨੂੰ ਇਸੇ ਘਰ ਦੇ ਵਿੱਚ ਆਉਣਾ, ਇਹ ਛੱਡੀ ਹੋਈ ਮੰਗ ਕਹੀ ਜਾਊਗੀ ਉਹਦੀ, ਤਾਂ ਦੋਨਾਂ ਭੈਣਾਂ 'ਚ ਵਿਗਾੜ ਨਹੀਂ ਪੈਣਾ ਚਾਹੀਦਾ।
ਹੂੰ।
ਉਹ ਕਹਿੰਦੇ ਕਿ ਸੁਖਵਿੰਦਰ ਦਾ ਰਿਸ਼ਤਾ ਚਾਹੀਦਾ ਉਹਨਾਂ ਨੂੰ। ਉਹਨੇ ਸਾਫ਼ ਹੀ ਕਹਿਤਾ, ਫੋਟੋ ਦੇ ਕੇ ਕਿਹਾ ਕਿ ਸੁਖਵਿੰਦਰ ਦਾ ਰਿਸ਼ਤਾ ਚਾਹੀਦਾ।
ਅੱਛਾ।
ਹੁਣ ਸੁਖਵਿੰਦਰ ਦੇ ਚਿੱਤ ਚੇਤੇ ਵੀ ਨਹੀਂ ਹੈਗਾ ਕਿ ਰਵਿੰਦਰ ਨੇ ਉਹਨੂੰ ਪਸੰਦ ਕਰ ਲਿਆ, ਜਸਵਿੰਦਰ ਨੂੰ ਠੁਕਰਾਤਾ।
ਹੂੰ।
ਜਸਵਿੰਦਰ ਜਿਹੜੀਆਂ ਚੀਜ਼ਾਂ ਦੀ ਕਨਸੋਹ ਲੈਣ ਨੂੰ ਫਿਰਦੀ ਸੀ, ਜਿਹੜੀਆਂ ਗੱਲਾਂ ਬਾਰੇ ਜਾਣਨਾ ਚਾਹੁੰਦੀ ਸੀ, ਉਹ ਕੁਝ ਹੋਰ ਹੀ ਨਿਕਲ ਗਈਆਂ ਜਦੋਂ ਭੂਆ ਨੇ ਇਹ ਗੱਲ ਉਹਦੀ ਮੰਮੀ ਨੂੰ ਕਹਿਤੀ ਵੀ ਭਾਈ ਉਹ ਸੁਖਵਿੰਦਰ ਦਾ ਰਿਸ਼ਤਾ ਮੰਗਦੇ ਆ।
ਹੂੰ।
ਜਸਵਿੰਦਰ ਦਾ ਸੱਚ ਜਾਣਿਓ ਕਿ ਪੈਰਾਂ ਥੱਲੇ ਜ਼ਮੀਨ ਖਿਸਕ ਗਈ ਕਿ ਆਹ ਕੀ ਬਣ ਗਿਆ। ਉਹਨੇ ਇੰਨੇ ਚਾਅ ਰੱਖੇ ਮਨ ਦੇ ਵਿੱਚ, ਇੰਨੀਆਂ ਉਮੰਗਾਂ ਸੀਗੀਆਂ ਕਿ ਮੇਰਾ ਰਿਸ਼ਤਾ ਉਸ ਮੁੰਡੇ ਨਾਲ ਹੋਊਗਾ, ਤੇ ਭੂਆ ਨੇ ਜਦੋਂ ਫੈਸਲਾ ਸੁਣਾਇਆ ਤਾਂ ਜਸਵਿੰਦਰ ਇੱਕ ਵਾਰ ਹਿੱਲ ਗਈ।
ਹੂੰ।
ਸੁਖਵਿੰਦਰ ਦੰਗ ਰਹਿ ਗਈ। ਜਸਵਿੰਦਰ ਨੂੰ ਉੱਥੇ ਆ ਕੇ ਇੱਕ ਇਹ ਚੀਜ਼ ਦਾ ਅਹਿਸਾਸ ਹੋਇਆ ਵੀ ਇਹ ਸੁਖਵਿੰਦਰ ਦੀ ਕੋਈ ਕਾਰਸਤਾਨੀ ਆ, ਇਹਨੇ ਮੇਰੇ ਤੋਂ ਵੱਧ ਕੇ ਕੋਈ ਜ਼ਰੂਰ ਐਸੀ ਵੈਸੀ ਹਰਕਤ ਕੀਤੀ ਹੈ ਵੀ ਜਿਹੜਾ ਉਹ ਮੁੰਡਾ ਇਹਦੇ ਵੱਲ ਨੂੰ ਹੋ ਗਿਆ।
ਅੱਛਾ। ਹੂੰ।
ਹੁਣ ਉਹ ਦੋ ਭੈਣਾਂ ਜਿਨ੍ਹਾਂ ਦੇ ਵਿੱਚ ਪਿਆਰ ਇੰਨਾ, ਇੱਕੋ ਥਾਲੀ 'ਚ ਰੋਟੀ ਖਾਂਦੀਆਂ, ਇੱਕ ਦੂਜੇ ਦੇ ਕੱਪੜੇ ਬਦਲ ਬਦਲ ਕੇ ਪਾਉਂਦੀਆਂ, ਪਰ ਜਦੋਂ ਇਹ ਵੇਲਾ ਆਉਂਦਾ ਤਾਂ ਜਸਵਿੰਦਰ ਦਾ ਰੂਪ ਬਦਲ ਜਾਂਦਾ।
ਹੂੰ।
ਤਾਂ ਮਾਂ ਫਿਰ ਉਹਨਾਂ ਨੂੰ ਬੈਠ ਕੇ ਸਮਝਾਉਂਦੀ ਆ ਵੀ ਦੇਖੋ ਕਰਨਾ ਤਾਂ ਹੈ ਹੀ ਆ, ਕੀ ਪਤਾ ਤੇਰੇ ਕਰਮਾਂ 'ਚ ਇਸ ਤੋਂ ਸੋਹਣਾ ਹੋਵੇ, ਵੀ ਤੂੰ ਇੱਦਾਂ ਨਾ ਕਰ, ਛੋਟੀ ਭੈਣ ਦਾ ਕਾਰਜ ਖਰਾਬ ਨਹੀਂ ਕਰਨਾ, ਆਪਾਂ ਦੋਨਾਂ ਨੂੰ ਤੁਹਾਨੂੰ ਘਰੇ ਵਸਾਉਣਾ ਗਾ, ਇਸ ਕਰਕੇ ਸਾਡਾ ਫਿਕਰ ਵੀ ਘਟੂਗਾ, ਤੁਸੀਂ ਆਪੋ ਆਪਣੇ ਘਰ ਜਾ ਕੇ ਵਸੋਗੀਆਂ ਤਾਂ ਸਾਡੇ ਲਈ ਬਹੁਤ ਵੱਡੀ ਗੱਲ ਹੋਊਗੀ।
ਹੂੰ।
ਜਸਵਿੰਦਰ ਮਾਂ ਦੇ ਕਹਿਣ 'ਤੇ ਥੋੜ੍ਹਾ ਕੁ ਸੰਭਲੀ, ਪਰ ਉਹਦੇ ਅੰਦਰ ਖੁੰਦਕ ਪੈਦਾ ਹੋ ਗਈ ਵੀ ਇਹਨੇ ਮੇਰੀਆਂ ਸੱਧਰਾਂ 'ਤੇ ਡਾਕਾ ਮਾਰਿਆ।
ਹੂੰ।
ਦੂਸਰੇ ਪਾਸੇ ਰਵਿੰਦਰ ਜਸਵਿੰਦਰ ਦੇ ਨਾਲ ਅੱਖ ਨਹੀਂ ਮਿਲਾਉਂਦਾ ਜ਼ਿਆਦਾ, ਭਾਵੇਂ ਕਿ ਉਹਨਾਂ 'ਤੇ ਗੱਲ ਨਹੀਂ ਸੀ ਹੋਈ, ਪਰ ਦੋਨਾਂ ਦੇ ਅਹਿਸਾਸ ਸੀਗੇ ਵੀ ਉਹਨੇ ਜਸਵਿੰਦਰ ਨੂੰ ਦੇਖਣਾ ਸੀ, ਇਹਨੇ ਰਵਿੰਦਰ ਨੂੰ ਵੇਖਣਾ ਸੀ।
ਅੱਛਾ।
ਵਿਆਹ ਦੇ ਵਿੱਚ ਜਿੰਨੇ ਵੀ ਸ਼ਗਨ ਸਾਰਥ ਹੋਏ ਉਹਨਾਂ ਵਿੱਚ ਕਿਤੇ ਵੀ ਜਸਵਿੰਦਰ ਨੇ ਕੋਈ ਰੁਚੀ ਨਹੀਂ ਦਿਖਾਈ, ਕਿਉਂਕਿ ਸਮਝ ਲਓ ਉਹਦੀ ਦੁਨੀਆ ਉੱਜੜ ਚੁੱਕੀ ਸੀ।
ਹੂੰ।
ਉਹ ਉਹਨੂੰ ਉਸ ਸਮੇਂ ਇੱਕ ਤਰ੍ਹਾਂ ਨਾਲ ਪਿਆਰ ਕਰ ਬੈਠੀ ਸੀ, ਉਹਦੇ ਸੁਪਨਿਆਂ ਦੇ ਵਿੱਚ, ਉਹਦੇ ਖਿਆਲਾਂ ਦੇ ਵਿੱਚ ਰਵਿੰਦਰ ਹੀ ਸੀ।
ਹੂੰ।
ਪਰ ਰਵਿੰਦਰ ਨੇ ਜਮਾਂ ਹੀ ਕਹਾਣੀ ਉਲਟੀ ਸ਼ੁਰੂ ਕਰ ਲਈ ਸੀ ਕਿ ਉਹਨੇ ਸੁਖਵਿੰਦਰ ਦਾ ਹੱਥ ਮੰਗ ਲਿਆ ਸੀ।
ਹੂੰ।
ਸੁਖਵਿੰਦਰ ਦਾ ਵਿਆਹ ਹੋ ਜਾਂਦਾ, ਜਸਵਿੰਦਰ ਦਾ ਵਿਆਹ ਨਹੀਂ ਹੁੰਦਾ। ਉਹ ਉਸ ਤੋਂ ਬਾਅਦ ਬਿਮਾਰ ਰਹਿਣ ਲੱਗ ਜਾਂਦੀ ਹੈ।
ਵੱਡੀ ਜਸਵਿੰਦਰ।
ਹਾਂ, ਕਿਉਂਕਿ ਉਹਦੇ ਸਿਰ 'ਤੇ ਬੋਝ ਬਣ ਜਾਂਦਾ।
ਹੂੰ।
ਉਦੋਂ ਤੋਂ ਇਹ ਚੀਜ਼ ਅਸਹਿ ਹੁੰਦੀ ਹੈ। ਜਦੋਂ ਰਵਿੰਦਰ ਨੇ ਤੇ ਸੁਖਵਿੰਦਰ ਨੇ ਪਿੰਡ ਮਿਲਣ ਆਇਆ ਕਰਨਾ ਤਾਂ ਜਸਵਿੰਦਰ ਬਹਾਨਾ ਲਾ ਕੇ ਆਪਣੀ ਸਹੇਲੀ ਦੇ ਘਰੇ ਚਲੀ ਜਾਂਦੀ ਹੁੰਦੀ ਸੀ।
ਹੂੰ।
ਸੁਖਵਿੰਦਰ ਨੂੰ ਇਸ ਚੀਜ਼ ਦਾ ਬਿਲਕੁਲ ਨਹੀਂ ਸੀ ਅਹਿਸਾਸ ਵੀ ਉਹ ਇਸ ਗੱਲ ਨੂੰ ਇੰਨੀ ਗਹਿਰਾਈ ਤੱਕ ਲਈ ਬੈਠੀ ਆ।
ਹੂੰ।
ਜਸਵਿੰਦਰ ਨੂੰ ਆਪਣੀ ਭੈਣ ਸੁਖਵਿੰਦਰ ਚੰਗੀ ਲੱਗਣੋਂ ਹਟ ਗਈ।
ਅੱਛਾ।
ਕਈ ਵਾਰ ਜਿਵੇਂ ਉਹਨੂੰ ਦੌਰਾ ਪੈਂਦਾ ਹੁੰਦਾ, ਉਹ ਉਹਦੀ ਆਪਦੀ ਮਾਂ ਨੂੰ ਵੀ ਮਿਹਣੇ ਦਿੰਦੀ ਆ ਵੀ ਤੂੰ ਸਾਰੀ ਕਹਾਣੀ ਤੋੜ ਕੇ ਦੂਜੇ ਪਾਸੇ ਜੋੜੀ ਆ, ਤੁਸੀਂ ਮੇਰੇ ਬਾਰੇ ਨਹੀਂ ਸੋਚਿਆ, ਤੁਸੀਂ ਉਹਦੇ ਬਾਰੇ ਸੋਚਿਆ, ਤੁਸੀਂ ਉਹਨੂੰ ਜ਼ਿਆਦਾ ਲਾਡ ਕੀਤਾ, ਤੁਸੀਂ ਵਹਿਮ 'ਚ ਰੱਖਿਆ ਵੀ ਸਾਨੂੰ ਦੋਵਾਂ ਨੂੰ ਇੱਕੋ ਜਿਹਾ ਪਾਲਿਆ, ਪੁੱਤਾਂ ਵਰਗਾ ਪਾਲਿਆ, ਨਹੀਂ ਕਹਿੰਦੇ ਤੁਸੀਂ ਸਾਡੇ ਨਾਲ ਇਨਸਾਫ ਨਹੀਂ ਕੀਤਾ।
ਹੂੰ।
ਉਹ ਜਿਹਨੂੰ ਵਿਆਹ ਦਾ ਖਿਆਲ ਵੀ ਨਹੀਂ ਸੀ ਵੀ ਤੁਸੀਂ ਜਾਣ ਬੁੱਝ ਕੇ ਤੋਰੀ ਆ। ਤੇ ਇਹ ਕਲੇਸ਼ ਜਸਵਿੰਦਰ ਆਪਦੀ ਮਾਂ ਤੇ ਭੂਆ ਨਾਲ ਪਾਈ ਰੱਖਦੀ, ਪਿਓ ਮੂਹਰੇ ਤਾਂ ਬੋਲਦੀ ਵੀ ਨਹੀਂ ਸੀ।
ਅੱਛਾ।
ਹੁਣ ਮਾਂ ਨੂੰ ਇੰਨੀ ਚਿੰਤਾ ਹੋ ਗਈ ਵੀ ਇਹ ਬੇਗਾਨਾ ਧਾਨਾ, ਇਹਦੇ ਮਨ ਦੀ ਇਹ ਅਵਸਥਾ ਹਰ ਕੋਈ ਨਹੀਂ ਜਾਣ ਸਕਦਾ, ਤੇ ਬੇਗਾਨਿਆਂ ਨੂੰ ਤਾਂ ਇਹਨੂੰ ਬਿਲਕੁਲ ਵੀ ਨਹੀਂ ਸਹਿਣਾ ਵੀ ਇਹ ਇੱਕ ਮੁੰਡੇ ਪਿੱਛੇ ਇੰਨਾ ਕਜੀਆ ਪਾਈ ਬੈਠੀ, ਉਹ ਵੀ ਸਕੀ ਭੈਣ ਦੇ ਨਾਲ।
ਹੂੰ।
ਇਸ ਤੋਂ ਬਾਅਦ ਸੁਖਵਿੰਦਰ ਦੇ ਘਰ ਬੇਟੀ ਪੈਦਾ ਹੁੰਦੀ ਆ।
ਅੱਛਾ।
ਹੁਣ ਰਵਿੰਦਰ ਜਿਹਦੇ ਘਰ ਇੱਕ ਧੀ ਪੈਦਾ ਹੁੰਦੀ ਆ, ਸਰਕਾਰੀ ਨੌਕਰੀ 'ਤੇ ਆ, ਸਭ ਕੁਛ ਵਧੀਆ, ਫੌਜ ਦਾ ਬੰਦਾ, ਚੰਗਾ ਘੁੰਮਿਆ ਫਿਰਿਆ, ਉਹਨਾਂ ਨੇ ਬਹੁਤ ਵੱਡਾ ਫੰਕਸ਼ਨ ਰੱਖਿਆ।
ਹੂੰ।
ਤਦ ਤੱਕ ਇੱਧਰ ਜਸਵਿੰਦਰ ਨੂੰ ਕੋਈ ਰਿਸ਼ਤਾ ਨਹੀਂ ਆਇਆ।
ਅੱਛਾ। ਸਾਰੇ ਘਰਦਿਆਂ ਨੇ ਤਿਆਰੀਆਂ ਕੀਤੀਆਂ ਵੀ ਐਡਾ ਵੱਡਾ ਪ੍ਰੋਗਰਾਮ ਆ, ਘਰ 'ਚ ਧੀ ਹੋਈ ਆ ਤੇ ਅਸੀਂ ਦੇਖਣ ਜਾਣਾ ਉਹਨਾਂ ਨੂੰ। ਤਾਂ ਜਸਵਿੰਦਰ ਨੇ ਜਾਣ ਕੇ ਬਹਾਨਾ ਲਾਤਾ ਵੀ ਮੇਰਾ ਚਿੱਤ ਨਹੀਂ ਕਰਦਾ।
ਹੂੰ।
ਤਾਂ ਉਹਦੀ ਮਾਂ ਨੂੰ ਅਸਲ ਬਿਮਾਰੀ ਉਹਦੀ ਪਤਾ ਸੀ ਵੀ ਇਹ ਕਿਉਂ ਨਹੀਂ ਜਾ ਰਹੀ ਹੈਗੀ। ਸੁਖਵਿੰਦਰ ਨੇ ਵੀ ਉਹਨੂੰ ਬਕਾਇਦਾ ਆ ਕੇ ਘਰੇ ਕਿਹਾ ਸੀ ਵੀ ਤੂੰ ਜ਼ਰੂਰ ਆਈ।
ਅੱਛਾ।
ਸੁਖਵਿੰਦਰ ਨੂੰ ਇਹ ਗੱਲ ਵੀ ਸਮਝ ਨਹੀਂ ਸੀ ਆ ਰਹੀ ਵੀ ਜਸਵਿੰਦਰ ਉਹਦੇ ਨਾਲ ਇਸ ਤਰ੍ਹਾਂ ਕਿਉਂ ਕਰ ਰਹੀ ਆ। ਫਿਰ ਉਹਦੀ ਮਾਂ ਨੇ ਦੱਸਿਆ, ਉਹ ਕਹਿੰਦੀ ਵੀ ਆਹ ਗੱਲ ਹੋਈ ਆ।
ਹੂੰ।
ਦੋ ਸਾਲ ਬਾਅਦ ਜਦੋਂ ਇਹ ਗੱਲ ਪਤਾ ਲੱਗਦੀ ਆ, ਸੁਖਵਿੰਦਰ ਆਪਦੀ ਮਾਂ ਨੂੰ ਕਹਿੰਦੀ ਆ, ਕਹਿੰਦੀ ਤੁਹਾਨੂੰ ਉਦੋਂ ਕਹਿਣਾ ਚਾਹੀਦਾ ਸੀ ਮੈਨੂੰ, ਮੇਰੇ ਤਾਂ ਮਨ 'ਚ ਕੁਛ ਵੀ ਨਹੀਂ ਸੀ, ਮੈਂ ਤਾਂ ਇਹ ਫੈਸਲਾ ਤੁਹਾਡਾ ਫੈਸਲਾ ਮੰਨ ਕੇ ਸਿਰ ਮੱਥੇ ਲੈ ਲਿਆ।
ਹੂੰ।
ਮੈਨੂੰ ਇਹ ਨਹੀਂ ਸੀ ਪਤਾ ਵੀ ਜਸਵਿੰਦਰ ਪਸੰਦ ਕਰਦੀ ਹੈ ਰਵਿੰਦਰ ਨੂੰ, ਪਰ ਹੁਣ ਤਾਂ ਪੁਲਾਂ ਤੋਂ ਦੀ ਪਾਣੀ ਲੰਘ ਚੁੱਕਾ, ਹੁਣ ਤਾਂ ਕੋਈ ਫਾਇਦਾ ਹੀ ਨਹੀਂ, ਹੁਣ ਤਾਂ ਗੱਲ ਕੀਤੀ ਦਾ ਹੀ ਕੋਈ ਫਾਇਦਾ ਨਹੀਂ ਹੈਗਾ।
ਹੂੰ।
ਤੇ ਇਹ ਦੇਖੋ ਕਿ ਜਦੋਂ ਉਹਦੇ ਭੈਣ ਦੇ ਘਰ ਫੰਕਸ਼ਨ ਰੱਖਿਆ ਹੁੰਦਾ ਸੁਖਵਿੰਦਰ ਦੇ, ਜਸਵਿੰਦਰ ਜਾਂਦੀ ਆ ਪਰ ਕਿਸੇ ਨੂੰ ਚੰਗੀ ਤਰ੍ਹਾਂ ਬੁਲਾਉਂਦੀ ਨਹੀਂ।
ਅੱਛਾ।
ਉਹਨੂੰ ਰਵਿੰਦਰ ਵੀ ਵਧੀਆ ਸਤਿਕਾਰ ਨਾਲ ਬੁਲਾਉਂਦਾ, ਪਰ ਉਹਦਾ ਜਵਾਬ ਚੰਗੀ ਤਰ੍ਹਾਂ ਨਹੀਂ ਦਿੰਦੀ, ਜਿਵੇਂ ਬੰਦੇ ਦੇ ਮਨ 'ਚ ਇੱਕ ਖੁੰਦਕ ਹੋ ਜਾਂਦੀ ਆ।
ਹੂੰ।
ਉਹਨੂੰ ਉਹਦੀਆਂ ਖੁਸ਼ੀਆਂ, ਜਸ਼ਨ ਸਭ ਕੁਝ ਬੁਰੇ ਲੱਗਦੇ, ਕਿਉਂਕਿ ਉਹਦੇ ਮਨ ਤੇ ਮਾਤਮ ਛਾਇਆ ਹੋਇਆ ਸੀਗਾ। ਉਹਨੂੰ ਲੱਗਦਾ ਸੀਗਾ ਵੀ ਇਹਨੇ ਮੇਰਾ ਮੇਰੀ ਦੁਨੀਆ ਉਜਾੜਤੀ, ਮੇਰੇ ਸੁਪਨਿਆਂ ਦੀ ਦੁਨੀਆ ਉਜਾੜਤੀ।
ਹੂੰ।
ਹੁਣ ਤੁਸੀਂ ਇਹ ਦੇਖੋ ਕਿ ਦੋਨਾਂ ਭੈਣਾਂ ਦੇ ਵਿੱਚ ਬਿਨਾਂ ਕਿਸੇ ਗੱਲਬਾਤ ਤੋਂ ਅੰਦਰੋਂ ਅੰਦਰੀ ਤਕਰਾਰ ਇੰਨਾ ਵੱਧ ਗਿਆ। ਸੁਖਵਿੰਦਰ ਤੋਂ ਬਿਨਾਂ ਇੱਕ ਵਾਰ ਰਵਿੰਦਰ ਆਪਦੇ ਸਹੁਰੇ ਆਉਂਦਾ।
ਅੱਛਾ।
ਜਸਵਿੰਦਰ ਉਹਦੇ ਨਾਲ ਲੜਨ ਬੈਠਦੀ ਆ ਵੀ ਤੂੰ ਚੰਗੀ ਨਹੀਂ ਕੀਤੀ, ਜੇ ਤੂੰ ਮੇਰੇ ਨਾਲ ਕੀਤੀ ਆ ਤੂੰ ਭੁਗਤੇਂਗਾ।
ਹੂੰ। ਅੱਛਾ।
ਤਾਂ ਰਵਿੰਦਰ ਨੇ ਉਹਨੂੰ ਇਹ ਅਹਿਸਾਸ ਕਰਾਇਆ ਕਿ ਮੈਂ ਤੇਰੇ ਨਾਲ ਐਸਾ ਕੁਝ ਵੀ ਨਹੀਂ ਕੀਤਾ, ਮੇਰਾ ਤੇਰੇ ਬਾਰੇ ਕੋਈ ਵੀ ਐਸਾ ਖਿਆਲ ਨਹੀਂ ਸੀ, ਇਹ ਕੋਈ ਧੋਖਾ ਨਹੀਂ। ਜਾਂ ਮੈਂ ਤੇਰੇ ਨਾਲ ਇਕਰਾਰ ਕੀਤਾ ਹੁੰਦਾ ਜਾਂ ਤੇਰੇ ਨਾਲ ਪਿਆਰ ਕੀਤਾ ਹੁੰਦਾ, ਸ਼ਾਇਦ ਫੇਰ ਮੈਨੂੰ ਫੇਰ ਤੂੰ ਕਹਿਣ ਦੀ ਹੱਕਦਾਰ ਸੀ।
ਹੂੰ।
ਮੈਂ ਕੁਛ ਨਹੀਂ ਕੀਤਾ, ਉਹ ਜੋ ਮੈਨੂੰ ਸਹੀ ਲੱਗਿਆ ਮੈਂ ਕਰ ਲਿਆ, ਵੀ ਮੈਂ ਤੇਰਾ ਬਹੁਤ ਸਤਿਕਾਰ ਕਰਦਾ। ਉਹ ਕਹਿੰਦੀ ਮੈਂ ਸਤਿਕਾਰ ਤੋਂ ਕੀ ਲੈਣਾ, ਤੂੰ ਮੇਰੀ ਜ਼ਿੰਦਗੀ ਦਾਅ ਤੇ ਲਾਤੀ।
ਹੂੰ।
ਹੁਣ ਜੀਜੇ ਸਾਲੀ ਦੇ ਵਿੱਚ ਇਹ ਬਹਿਸ ਬਹੁਤ ਵੱਡੀ ਹੁੰਦੀ ਆ।
ਬਿਲਕੁਲ।
ਇਹ ਤੋਂ ਬਾਅਦ ਕੀ ਹੁੰਦਾ, ਜਦੋਂ ਜਸਵਿੰਦਰ ਦੇ ਇਹ ਹਾਲਾਤ ਰਹਿੰਦੇ ਆ, ਉਹਦੀ ਭੂਆ ਵੀ ਸਮਝਾਉਂਦੀ ਆ ਵੀ ਕਰਮ ਹੁੰਦੇ ਆ ਬੰਦੇ ਦੇ, ਸੰਜੋਗ ਹੁੰਦੇ ਆ, ਕੋਈ ਧੱਕਾ ਕੁਛ ਨਹੀਂ ਕਿਸੇ ਨਾਲ ਚੱਲਦਾ ਹੁੰਦਾ, ਜਿੱਥੇ ਕਰਮ ਬੱਝ ਗਏ ਉੱਥੇ ਬੰਦਾ ਬੱਝ ਗਿਆ। ਤਾਂ ਤੁਸੀਂ ਇਹ ਦੇਖੋ ਵੀ ਤਿੰਨ ਸਾਲ ਬਾਅਦ ਇੱਧਰਲੇ ਪਾਸੇ ਸੁਖਵਿੰਦਰ ਦੀ ਕੁੜੀ ਵੱਡੀ ਹੋਣ ਲੱਗਦੀ ਆ, ਉੱਧਰਲੇ ਪਾਸੇ ਜਸਵਿੰਦਰ ਦੇ ਵਿਆਹ ਦੀ ਗੱਲ ਚੱਲ ਪੈਂਦੀ ਆ।
ਹੂੰ।
ਉਹ ਮੁੰਡਾ ਵੀ ਬਹੁਤ ਸੋਹਣਾ ਹੁੰਦਾ।
ਅੱਛਾ।
ਉੱਥੇ ਆ ਕੇ ਜਸਵਿੰਦਰ ਨੂੰ ਇਹ ਲੱਗਦਾ ਵੀ ਹੁਣ ਊਠ ਪਹਾੜ ਥੱਲੇ ਆਇਆ, ਵੀ ਹੁਣ ਮੈਂ ਹਿੱਕ ਕੱਢ ਕੇ ਤੁਰੂੰਗੀ ਕਿ ਹਾਂ ਮੈਨੂੰ ਮਾਣ ਆ ਇਸ ਚੀਜ਼ ਦਾ ਵੀ ਮੈਂ ਉਹਦੇ ਤੋਂ ਕਿਤੇ ਜ਼ਿਆਦਾ ਸੋਹਣੇ ਮੁੰਡੇ ਨਾਲ ਵਿਆਹ ਕਰਾਇਆ, ਹਾਂ, ਉਹਨੂੰ ਇਹ ਲੱਗ ਗਿਆ ਵੀ ਸਾਰੀ ਉਮਰ ਮੈਂ ਹੁਣ ਉਹਦੇ ਸਿਰ ਤੇ ਪੈਰ ਧਰ ਕੇ ਕੁੱਦੂੰਗੀ।
ਹੂੰ। ਬਾਜੀ ਮੇਰੇ ਹੱਥ 'ਚ ਆ ਗਈ।
ਤੁਸੀਂ ਇਹ ਦੇਖੋ ਵੀ ਜਿਹੜਾ ਉਹ ਮੁੰਡੇ ਦਾ ਰਿਸ਼ਤਾ ਆਇਆ, ਉਹ ਮੁੰਡੇ ਦਾ ਚਾਲ ਚੱਲਣ ਸਹੀ ਨਹੀਂ ਸੀ।
ਅੱਛਾ।
ਜਦੋਂ ਜਸਵਿੰਦਰ ਨੇ ਉਹਦੇ ਨਾਲ ਸੁਪਨੇ ਬੁਣਨੇ ਸ਼ੁਰੂ ਕੀਤੇ, ਗੱਲਬਾਤ ਹੋਣ ਲੱਗੀ, ਤਦ ਤੱਕ ਇਹ ਖਲਾਰਾ ਪੈ ਗਿਆ ਵੀ ਉਹ ਮੁੰਡਾ ਸਹੀ ਸੁਭਾਅ ਦਾ ਨਹੀਂ ਹੈਗਾ, ਉਹਦਾ ਉੱਠਣ ਬੈਠਣ ਸਹੀ ਲੋਕਾਂ 'ਚ ਨਹੀਂ ਹੈ।
ਹੂੰ।
ਜਦੋਂ ਕੁ ਜਸਵਿੰਦਰ ਨੇ ਜ਼ਿੰਦਗੀ ਨੂੰ ਜਾਣਨਾ ਮੰਨਣਾ ਸ਼ੁਰੂ ਕੀਤਾ, ਤਦ ਤੱਕ ਉਹਦਾ ਇਹ ਸੁਪਨਾ ਵੀ ਚੂਰ-ਚੂਰ ਹੋ ਗਿਆ।
ਹੂੰ।
ਜਸਵਿੰਦਰ ਦਾ ਹਾਲਾਤ ਖਰਾਬ ਹੋਣਾ ਸ਼ੁਰੂ ਹੋ ਗਿਆ। ਉਹ ਮਿਹਣੇ ਦਿੰਦੀ ਵੀ ਮੇਰੇ ਹਿੱਸੇ ਤਾਂ ਬਸ ਆਹੀ ਕੁਛ ਰਹਿ ਗਿਆ, ਮੇਰੇ ਹਿੱਸੇ ਤਾਂ ਰਸਵਾਈਆਂ ਹੀ ਰਹਿ ਗਈਆਂ।
ਹੂੰ।
ਇਹ ਗੱਲ ਉਹਨੂੰ ਬਹੁਤ ਪਿੰਚ ਕਰ ਗਈ, ਉਹਨੂੰ ਦੁਖੀ ਕਰ ਗਈ ਵੀ ਮੇਰੇ ਤੇ ਤਾਂ ਬਹੁਤ ਵੱਡਾ ਡਾਕਾ ਪਿਆ। ਦੂਸਰੇ ਪਾਸੇ ਸੁਖਵਿੰਦਰ ਬਹੁਤ ਵਧੀਆ ਬਸਦੀ ਆ। ਹੁਣ ਹਾਲਾਤ ਕੀ ਬਣਦੇ ਆ, ਜਦੋਂ ਜਸਵਿੰਦਰ ਦੇ ਅਗਲੇ ਰਿਸ਼ਤੇ ਦੀ ਗੱਲ ਹੁੰਦੀ ਆ ਤਾਂ ਉਹਦੇ ਘਰ ਦੇ ਉਹਨੂੰ ਸਮਝਾਉਂਦੇ ਆ ਵੀ ਸੁਹੱਪਣ 'ਚ ਵੀ ਕੁਛ ਨਹੀਂ ਰੱਖਿਆ ਤੇ ਬਹੁਤੇ ਪੈਸੇ 'ਚ ਕੁਛ ਵੀ ਨਹੀਂ ਰੱਖਿਆ, ਬੰਦਾ ਨਿਭਾਉਣ ਵਾਲਾ ਹੋਣਾ ਚਾਹੀਦਾ।
ਹੂੰ।
ਜਸਵਿੰਦਰ ਨੂੰ ਕਿਸੇ ਹੱਦ ਤੱਕ ਉਹਨਾਂ ਨੇ ਮਨਾ ਲਿਆ ਤੇ ਜਸਵਿੰਦਰ ਨੇ ਅਗਲੇ ਰਿਸ਼ਤੇ ਨੂੰ ਹਾਂ ਕਰਤੀ।
ਹੂੰ।
ਹੁਣ ਜਸਵਿੰਦਰ ਨੇ ਜਿਹੜੀ ਉਹ ਹਾਂ ਕੀਤੀ ਤਾਂ ਸੁਖਵਿੰਦਰ ਨੂੰ ਚੰਗਾ ਲੱਗਿਆ ਵੀ ਸ਼ੁਕਰ ਆ ਇਹ ਇੰਨੇ ਟਾਈਮ ਬਾਅਦ ਮੰਨ ਗਈ ਆ, ਚਲੋ ਇਹਦਾ ਮਨ ਬਦਲੂਗਾ, ਘਰ 'ਚ ਮਾਹੌਲ ਸੈੱਟ ਹੋਊਗਾ। ਤਾਂ ਉਹਨੇ ਆਪਦੀ ਮਾਂ ਨੂੰ ਸੁਨੇਹਾ ਦਿੱਤਾ ਵੀ ਸੁਖਵਿੰਦਰ ਨੂੰ ਮੇਰੇ ਵਿਆਹ ਦੇ ਕਿਸੇ ਕਾਰਜ 'ਚ ਨਾ ਇਨਵੋਲਵ ਹੋਣ ਦੇ।
ਅੱਛਾ।
ਆਪਦੀ ਮਾਂ ਨੂੰ ਕਹਿੰਦੀ। ਉਹਦੀ ਮਾਂ ਨੇ ਕਿਹਾ ਵੀ ਇਹ ਚੰਗੀ ਗੱਲ ਨਹੀਂ ਹੈਗੀ ਤੇਰੇ ਲਈ, ਵੀ ਤੇਰੀ ਭੈਣ ਆ, ਫੇਰ ਕੀ ਹੋ ਗਿਆ, ਸੰਜੋਗਾਂ ਦੀ ਖੇਡ ਆ, ਵੀ ਤੂੰ ਤਾਂ ਊਈਂ ਉਹਦੀ ਜਾਨੀ ਦੁਸ਼ਮਣ ਬਣੀ ਬੈਠੀ ਆ।
ਹੂੰ।
ਚਲੋ ਮਾਂ ਦੇ ਕਹਿਣ ਤੇ ਥੋੜ੍ਹਾ ਜਿਹਾ ਸੰਭਲੀ, ਸਾਰਾ ਕੁਛ ਹੋਇਆ। ਜਸਵਿੰਦਰ ਦਾ ਵਿਆਹ ਇੱਕ ਚੰਗੇ ਵਧੀਆ ਖਾਨਦਾਨ ਦੇ ਵਿੱਚ ਹੋਇਆ, ਉਹ ਮੁੰਡਾ ਵੀ ਟੀਚਰ ਸੀ।
ਅੱਛਾ।
ਜਸਵਿੰਦਰ ਦਾ ਆਉਣਾ ਜਾਣਾ ਵਧੀਆ ਹੋ ਗਿਆ। ਫਿਰ ਸੁਖਵਿੰਦਰ ਨੇ ਉਹਦੇ ਵਿਆਹ ਤੋਂ ਬਾਅਦ ਉਹਨੂੰ ਕਿਹਾ ਵੀ ਤੂੰ ਸਾਡੇ ਘਰ ਹੋ ਕੇ ਜਾਈਂ, ਹੁਣ ਤਾਂ ਸਭ ਕੁਛ ਠੀਕ ਹੋ ਗਿਆ। ਪਰ ਜਸਵਿੰਦਰ ਆਪਦੀ ਭੈਣ ਸੁਖਵਿੰਦਰ ਦੇ ਘਰ ਨਹੀਂ ਜਾਂਦੀ।
ਹੂੰ।
ਫਿਰ ਇੱਕ ਐਸਾ ਹਾਦਸਾ ਹੁੰਦਾ ਜਦੋਂ ਕਹਾਣੀ ਬਿਲਕੁਲ ਹੀ ਪਲਟ ਜਾਂਦੀ ਆ।
ਹੂੰ।
ਜਸਵਿੰਦਰ ਕਈ ਸਾਲਾਂ ਦੀ ਅੰਦਰ ਜ਼ਹਿਰ ਆਪਣੀ ਭੈਣ ਲਈ ਲੈ ਕੇ ਬੈਠੀ ਹੁੰਦੀ ਆ। ਉਹ ਕਈ ਵਾਰ ਗੱਲਾਂ ਗੱਲਾਂ 'ਚ ਇਹ ਵੀ ਕਹਿੰਦੀ ਵੀ ਮੇਰੇ ਵੱਲੋਂ ਤਾਂ ਸਾਰੇ ਜਾਣੇ ਮੁੱਕ ਜਾਣ, ਮੈਂ ਇਹਨਾਂ ਤੋਂ ਕੀ ਲੈਣਾ।
ਅੱਛਾ।
ਹੁਣ ਉਹੀ ਭਾਣਾ ਵਾਪਰਦਾ ਵੀ ਇੱਕ ਦਿਨ ਸੁਖਵਿੰਦਰ ਆਪਦੇ ਪਤੀ ਨੂੰ ਨਾਲ ਲੈ ਕੇ, ਜਿਹੜਾ ਛੁੱਟੀ ਆਇਆ ਹੋਇਆ ਸੀਗਾ, ਆਪਦੀ ਬੱਚੀ ਨੂੰ ਘਰੇ ਛੱਡ ਕੇ ਆਪਦੀ ਨਣਦ ਨੂੰ ਮਿਲਣ ਜਾਂਦੀ ਆ ਆਪਦੇ ਪਤੀ ਨੂੰ ਲੈ ਕੇ।
ਹੂੰ।
ਰਸਤੇ ਦੇ ਵਿੱਚ ਉਹਨਾਂ ਦਾ ਬਹੁਤ ਭਿਅੰਕਰ ਐਕਸੀਡੈਂਟ ਹੁੰਦਾ। ਐਕਸੀਡੈਂਟ ਦੇ ਵਿੱਚ ਦੋਨੋਂ ਜਾਣੇ ਮਾਰੇ ਜਾਂਦੇ ਆ।
ਅੱਛਾ।
ਘਰ ਦੇ ਵਿੱਚ ਦੁੱਖਾਂ ਦਾ ਪਹਾੜ ਟੁੱਟ ਜਾਂਦਾ, ਬੁਰੇ ਹਾਲ, ਕਿਉਂਕਿ ਇਕੱਲਾ ਕਹਿਰਾ ਮਾਪਿਆਂ ਦਾ ਪੁੱਤ, ਅੱਗੇ ਛੋਟੀ ਬੱਚੀ।
ਹੂੰ।
ਜਦੋਂ ਜਸਵਿੰਦਰ ਨੂੰ ਇਹ ਗੱਲ ਪਤਾ ਲੱਗਦੀ ਆ, ਉਹਦੇ ਮਨ 'ਚ ਦਇਆ ਆਉਂਦੀ ਆ, ਉਹਨੂੰ ਦੁੱਖ ਹੁੰਦਾ ਵੀ ਇਹ ਨਹੀਂ ਸੀ ਹੋਣਾ ਚਾਹੀਦਾ।
ਹੂੰ।
ਠੀਕ ਹੈ ਵੀ ਸਾਡੇ ਨਾਲ ਜੋ ਹੋਣਾ ਸੀ ਹੋ ਗਿਆ, ਪਰ ਇਹ ਸਹੀ ਨਹੀਂ ਹੋਇਆ। ਉਸ ਟਾਈਮ ਕੀ ਹੋਇਆ ਕਿ ਹਾਲਾਤ ਇੱਦਾਂ ਜ਼ਿਆਦਾ ਖਰਾਬ ਹੋ ਗਏ, ਉਹਨਾਂ ਨੇ ਇਹ ਸੋਚਿਆ ਵੀ ਹੁਣ ਇਹ ਬੱਚੀ ਕਿੱਥੇ ਛੱਡੀ ਜਾਊਗੀ।
ਹੂੰ।
ਮਾਸਟਰ ਕਰਮ ਸਿੰਘ ਨੇ ਸੁਖਵਿੰਦਰ ਦੇ ਸਹੁਰਿਆਂ ਦੀ ਮਿੰਨਤ ਕਰਕੇ ਉਹ ਕੁੜੀ ਲੈ ਲਈ।
ਅੱਛਾ।
ਉਹਨੇ ਕਿਹਾ ਵੀ ਮੈਂ ਇਹਨੂੰ ਪੁੱਤ ਬਣਾ ਕੇ ਪਾਲੂੰਗਾ, ਮੇਰੇ ਘਰ ਦੇ ਦਰਵਾਜ਼ੇ ਤੁਹਾਡੇ ਲਈ ਖੁੱਲ੍ਹੇ ਆ, ਜਦੋਂ ਮਰਜ਼ੀ ਆ ਕੇ ਇਹਨੂੰ ਮਿਲੋ, ਵੀ ਪਰ ਮੈਂ ਬੱਚੀ ਨੂੰ ਨਹੀਂ ਛੱਡ ਸਕਦਾ।
ਹੂੰ।
ਕਿਉਂਕਿ ਉਹਦੇ ਵੀ ਮਾਂ-ਬਾਪ ਬਜ਼ੁਰਗ ਸੀਗੇ ਮੁੰਡੇ ਦੇ, ਉਹ ਕਿੱਥੇ ਸੰਭਾਲਦੇ, ਬੇਗਾਨੀ ਧੀ ਨੂੰ ਕਿਸੇ ਨੇ ਕਿੱਥੇ ਲੈ ਲਿਜਾ ਕੇ ਪਾਲਣਾ ਸੀਗਾ, ਹੈ ਨਾ। ਤਾਂ ਫਿਰ ਕੀ ਹੁੰਦਾ, ਇੱਧਰਲੇ ਪਾਸੇ ਸੁਖਵਿੰਦਰ ਦੇ ਜਾਣ ਪਿੱਛੋਂ ਉਹਦੀ ਬੱਚੀ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ।
ਹੂੰ।
ਦੂਸਰੇ ਪਾਸੇ ਜਸਵਿੰਦਰ ਦੀ ਵੀ ਕੁੜੀ ਹੋਈ ਹੁੰਦੀ ਹੈ।
ਅੱਛਾ।
ਉਹ ਉਹਨਾਂ ਨੂੰ ਪਾਲਣਾ ਸ਼ੁਰੂ ਕਰਦੀ ਹੈ ਫਿਰ ਜਦੋਂ ਪੇਕੇ ਰਹਿ ਰਹੀ ਹੁੰਦੀ ਹੈ। ਹੁਣ ਮਾਂ ਨੂੰ ਥੋੜ੍ਹਾ ਜਿਹਾ ਸੁੱਖ ਦਾ ਸਾਹ ਆਉਂਦਾ ਵੀ ਚਾਹੇ ਭਾਣਾ ਵੱਡਾ ਵਾਪਰ ਗਿਆ, ਪਰ ਜਸਵਿੰਦਰ ਨੂੰ ਥੋੜ੍ਹੀ ਸਮਝ ਆ ਗਈ।
ਹੂੰ।
ਜਸਵਿੰਦਰ ਉਹਨੂੰ ਕਹਿੰਦੀ ਆ ਵੀ ਇਹ ਵੀ ਤੇਰੀ ਭੈਣ ਦੀ ਧੀ ਆ, ਵੀ ਧੀਆਂ ਵਰਗੀ ਧੀ ਆ, ਵੀ ਇਹਦੇ ਨਾਲ ਫਰਕ ਨਾ ਕਰੀ, ਇਹਨੇ ਇੱਥੇ ਹੀ ਰਹਿਣਾ ਗਾ, ਵੀ ਤੂੰ ਵਿੱਚ ਦੀ ਆ ਜਾਇਆ ਕਰ, ਗੇੜਾ ਮਾਰ ਜਾਇਆ ਕਰ, ਵੀ ਚੱਲ ਘੱਟੋ ਘੱਟ ਤੇਰੇ ਤੋਂ ਇਹ ਮਾਂ ਦਾ ਪਿਆਰ ਤਾਂ ਲੈ ਲੈ ਲੂਗੀ, ਹੈ ਨਾ।
ਹੁਣ ਦੂਸਰੇ ਪਾਸੇ ਇਹ ਹੁੰਦਾ ਕਿ ਜਸਵਿੰਦਰ ਸੋਚਦੀ ਆ ਵੀ ਇਹਨੇ ਮੇਰੇ ਨਾਲ ਠੱਗੀ ਮਾਰੀ ਸੀ ਤੇ ਰੱਬ ਨੇ ਤਾਂ ਕੁਝ ਨਹੀਂ ਰਹਿਣ ਦਿੱਤਾ।
ਹੂੰ।
ਮਾਸਟਰ ਕਰਮ ਸਿੰਘ ਕਹਿੰਦਾ ਕਿ ਮੈਂ ਹਾਰ ਚੁੱਕਾ, ਮੈਂ ਇਸ ਕੁੜੀ ਨੂੰ ਕਿਤੇ ਨਹੀਂ ਛੱਡ ਸਕਦਾ ਭਾਈ, ਵੀ ਜੇ ਤੇਰੇ 'ਚ ਪਰੋਖੋ ਆ, ਇਹਦਾ ਖਰਚਾ ਪਾਣੀ ਮੈਂ ਚੱਕੂ, ਇਹਨੂੰ ਆਪਣੇ ਕੋਲ ਲੈ ਜਾ। ਵੀ ਹੁਣ ਸਾਡੇ 'ਚ ਤਾਂ ਹਿੰਮਤ ਰਹੀ ਨਹੀਂ, ਕਿਉਂਕਿ ਮਾਪੇ ਜਵਾਨ ਧੀ ਪੁੱਤ ਦੇ ਜਾਣ ਪਿੱਛੋਂ ਬਿਲਕੁਲ ਹੀ ਕਹਿੰਦੇ ਹੁੰਦੇ ਹਾਂ ਟੁੱਟ ਜਾਂਦੇ ਆ, ਹਨਾ।
ਅੱਛਾ। ਟੁੱਟ ਜਾਂਦੇ ਆ।
ਜਸਵਿੰਦਰ ਸੁਖਵਿੰਦਰ ਦੀ ਕੁੜੀ ਨੂੰ ਆਪਣੇ ਕੋਲੇ ਰੱਖ ਲੈਂਦੀ ਆ ਆਪਦੇ ਪਤੀ ਦੀ ਸਹਿਮਤੀ ਦੇ ਨਾਲ।
ਅੱਛਾ।
ਹੁਣ ਸਾਰਿਆਂ ਨੂੰ ਇਸ ਗੱਲ ਦੀ ਹੈਰਾਨੀ ਹੁੰਦੀ ਹੈ, ਭੂਆ ਵੀ ਸੋਚਦੀ ਆ, ਕਹਿੰਦੀ ਕੁੜੀ ਦਾ ਕੋਈ ਨੁਕਸਾਨ ਨਾ ਕਰਦੇ, ਹੁਣ ਤੱਕ ਤਾਂ ਆਪਦੀ ਸਕੀ ਭੈਣ ਦੀ ਜਾਨ ਦੀ ਦੁਸ਼ਮਣ ਬਣੀ ਰਹੀ, ਵੀ ਇਹਨੇ ਕਿਵੇਂ ਹਾਮੀ ਓਟ ਲਈ ਵੀ ਮੈਂ ਇਹਦੀ ਧੀ ਨੂੰ ਪਾਲ ਲੂੰ।
ਹੂੰ।
ਉਹਦੀ ਭੂਆ ਨੂੰ ਸ਼ੱਕ ਹੋਣ ਲੱਗ ਗਿਆ ਵੀ ਕਿਤੇ ਐਸੀ ਵੈਸੀ ਗੱਲ ਨਾ ਹੋ ਜੇ। ਭੂਆ ਨੇ ਇਹ ਸ਼ੱਕ ਆਪਦੀ ਭਰਜਾਈ ਦੇ ਕੰਨਾਂ 'ਚ ਵੀ ਪਾਤਾ, ਜਸਵਿੰਦਰ ਦੀ ਮਾਂ ਦੇ, ਵੀ ਭਾਈ ਸੋਚ ਸਮਝ ਕੇ ਫੈਸਲਾ ਲਿਓ, ਛੋਟੀ ਬੱਚੀ ਆ, ਵੀ ਇਹ ਜਸਵਿੰਦਰ ਨੇ ਜਿਉਂਦੇ ਜੀ ਤਾਂ ਉਹਦੇ ਸਿੱਧੇ ਮੂੰਹ ਉਹਦੇ ਨਾਲ ਗੱਲ ਨਹੀਂ ਕੀਤੀ, ਇਹਦਾ ਬੱਚਾ ਕਿੱਦਾਂ ਪਾਲ ਦੂ।
ਹੂੰ। ਹੂੰ।
ਪਰ ਕੁਦਰਤ ਦਾ ਕੋਈ ਭਾਣਾ ਐਸਾ ਹੋਇਆ ਕਿ ਜਸਵਿੰਦਰ ਨੇ ਉਹਨੂੰ ਪਾਲਿਆ।
ਅੱਛਾ।
ਉਹਦੀ ਧੀ ਤੇ ਦੋਨਾਂ 'ਚ, ਉਹਦੀ ਧੀ ਰਾਜਵੀਰ ਤੇ ਇੱਧਰੋਂ ਸੁਖਵਿੰਦਰ ਦੀ ਧੀ ਨੀਤੂ, ਦੋਨੋਂ ਜਾਣੀਆਂ ਦੀ ਪਰਵਰਿਸ਼ ਹੁੰਦੀ ਆ, ਜਦ ਕਿ ਦੋਨਾਂ ਦੀ ਉਮਰ ਦਾ ਫਰਕ ਹੁੰਦਾ।
ਅੱਛਾ।
ਉਮਰ ਦਾ ਫਰਕ ਹੁੰਦਾ, ਪਹਿਲੀ ਉਮਰ ਦੇ ਬੱਚੇ ਜਲਦੀ ਜਵਾਨ ਹੋ ਜਾਂਦੇ ਆ। ਤਾਂ ਜਸਵਿੰਦਰ ਪਤਾ ਨਹੀਂ ਕਿਹੜੇ ਮਨ ਦੇ ਨਾਲ ਦੋਨਾਂ ਕੁੜੀਆਂ ਨੂੰ ਇੱਕੋ ਜਿਹਾ ਪਾਲਦੀ ਆ।
ਹੂੰ।
ਪਰ ਉਹਦੇ ਮਨ 'ਚ ਕਿਤੇ ਨਾ ਕਿਤੇ ਖੁੰਦਕ ਰਹਿੰਦੀ ਆ। ਜਦੋਂ ਨੀਤੂ ਆਪਦੀ ਮਾਸੀ ਕੋਲੋਂ ਆਪਣੀ ਮਾਂ ਬਾਰੇ ਪੁੱਛਦੀ ਆ ਤਾਂ ਉਹ ਕਹਿ ਦਿੰਦੀ ਆ ਵੀ ਹਾਂ, ਵੀ ਸਾਡਾ ਬਹੁਤ ਪਿਆਰ ਸੀ, ਜਿਵੇਂ ਤੇਰਾ ਤੇ ਰਾਜਵੀਰ ਦਾ ਪਿਆਰ ਆ, ਸਾਡਾ ਬਹੁਤ ਜ਼ਿਆਦਾ ਪਿਆਰ ਸੀ। ਉਹ ਹੈਰਾਨ ਹੋ ਜਾਂਦੀ ਸੀ ਵੀ ਉਹ ਆਸ-ਪਾਸ ਤੋਂ ਗੱਲਾਂ ਸੁਣਦੀ ਸੀ ਵੀ ਮਾਸੀ ਨੇ ਮੂੰਹ ਬਣਾਈ ਰੱਖਿਆ ਜਿਉਂਦੇ ਜੀ ਫਲਾਨਾ ਢਮਕਾਣਾ। ਪਰ ਨੀਤੂ ਇਸ ਗੱਲ ਤੇ ਹੈਰਾਨ ਸੀ ਵੀ ਉਹਦੀ ਮਾਸੀ ਉਹਦੇ ਨਾਲ ਫਰਕ ਨਹੀਂ ਸੀ ਕਰ ਰਹੀ।
ਹੂੰ।
ਹੁਣ ਇਸ ਫਰਕ ਨਾ ਕਰਨ ਪਿੱਛੇ ਨੀਤੂ ਨੂੰ ਇਹ ਨਹੀਂ ਸੀ ਪਤਾ ਵੀ ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਹੈ।
ਅੱਛਾ।
ਤੇ ਨੀਤੂ ਨੇ ਇਹ ਸੋਚਿਆ ਵੀ ਮੇਰੀ ਮਾਸੀ ਮੈਨੂੰ ਇੰਨਾ ਪਿਆਰ ਕਰਦੀ ਆ, ਹੋ ਗਈਆਂ ਹਵਾ ਗਈਆਂ ਗੱਲਾਂ। ਨੀਤੂ ਜਵਾਨ ਹੋ ਚੁੱਕੀ ਸੀ। ਹੁਣ ਕਰਮ ਸਿਉਂ ਨੇ ਇਹ ਸੁਨੇਹਾ ਦਿੱਤਾ ਜਸਵਿੰਦਰ ਨੂੰ ਵੀ ਭਾਈ ਹੁਣ ਇਹਦਾ ਵਿਆਹ ਦਾ ਕਰੀਏ, ਫਿਰ ਤੂੰ ਆਪਦੀ ਧੀ ਵੱਲ ਵੀ ਹੋਣਾ, ਸਾਡੇ ਬੈਠੇ ਬੈਠੇ ਦਾ ਕਾਰਜ ਹੋ ਜੇ।
ਹੂੰ।
ਹੁਣ ਕਹਾਣੀ ਇੱਕ ਵਾਰ ਫਿਰ ਪਿੱਛੇ ਨੂੰ ਮੁੜਦੀ ਆ, ਜਦੋਂ ਨੀਤੂ ਸੁਖਵਿੰਦਰ ਦੀ ਪੜ੍ਹੀ ਲਿਖੀ ਕੁੜੀ ਨੂੰ ਬਾਹਰਲੇ ਮੁੰਡੇ ਦਾ ਰਿਸ਼ਤਾ ਆਉਂਦਾ।
ਅੱਛਾ।
ਬਹੁਤ ਹੀ ਵਧੀਆ ਰਿਸ਼ਤਾ ਹੁੰਦਾ। ਹਾਲਾਂਕਿ ਉਹਦੇ ਮੁਕਾਬਲੇ ਉਹਦੀ ਧੀ ਰਾਜਵੀਰ ਐਡੀ ਸੋਹਣੀ ਵੀ ਨਹੀਂ ਹੁੰਦੀ, ਇੰਨੀ ਪੜ੍ਹੀ ਵੀ ਨਹੀਂ ਹੁੰਦੀ ਜਿੰਨੀ ਨੀਤੂ ਪੜ੍ਹੀ ਹੁੰਦੀ ਹੈ, ਕਿਉਂਕਿ ਨੀਤੂ ਵੱਡੀ ਵੀ ਹੁੰਦੀ ਆ ਉਹ ਤੋਂ।
ਹੂੰ।
ਤਾਂ ਉਹਦੇ ਮਨ ਦੇ ਵਿੱਚ ਫਿਰ ਉਹ ਰੰਜਿਸ਼ ਪਨਪ ਪੈਂਦੀ ਆ।
ਪੁਰਾਣੀ।
ਹਾਂ, ਬਈ ਅੱਜ ਇਹ ਜਾੜ ਥੱਲੇ ਆਏ ਆ ਤੇ ਹੁਣ ਮੇਰਾ ਮੌਕਾ, ਹੁਣ ਮੈਂ ਜੋ ਚਾਹੂੰਗੀ ਉਹ ਕਰੂੰਗੀ।
ਹੂੰ।
ਨੀਤੂ ਨੂੰ ਉਹ ਪਰਿਵਾਰ ਪਸੰਦ ਕਰਦਾ, ਹਾਮੀ ਭਰੀ ਜਾਂਦੀ ਆ ਵੀ ਜਲਦੀ ਵਿਆਹ ਕਰਾਂਗੇ। ਇੱਧਰਲੇ ਪਾਸੇ ਜਸਵਿੰਦਰ ਆਪਦੀ ਮਾਂ ਨੂੰ ਕਹਿੰਦੀ ਆ, ਕਹਿੰਦੀ ਉਹ ਟਾਈਮ ਸੀ ਨਾ ਜਿਹੜਾ ਤੁਸੀਂ ਮੇਰੇ ਸਿਰ ਤੋਂ ਦੀ ਪੈਰ ਧਰ ਕੇ ਲੰਘੇ ਸੀ, ਅੱਜ ਕਹਿੰਦੀ ਬਾਜੀ ਮੇਰੇ ਹੱਥ ਆ, ਹੁਣ ਮੈਂ ਆਪਦੀ ਧੀ ਰਾਜਵੀਰ ਵਿਆਹੂੰਗੀ ਉੱਥੇ।
ਅੱਛਾ।
ਨੀਤੂ ਨੂੰ ਮੈਂ ਤੁਹਾਡੀ ਲੋਕ ਲੱਜਾ ਨੂੰ ਪਾਲ ਲਿਆ, ਪੜ੍ਹਾ ਲਿਆ, ਲਿਖਾ ਲਿਆ ਤੁਹਾਡੇ ਨਾਲ ਰਹਿ ਕੇ, ਕਹਿੰਦੀ ਪਰ ਹੁਣ ਇਹ ਨਹੀਂ ਹੋਊਗਾ ਵੀ ਨੀਤੂ ਉੱਥੇ ਵਿਆਹ ਕਰਾਊਗੀ, ਹੁਣ ਮੈਂ ਆਪਦੀ ਧੀ ਨੂੰ ਉੱਥੇ ਵਿਆਹੂੰਗੀ, ਹੁਣ ਨੀਤੂ ਜੋ ਮਰਜ਼ੀ ਕਰ ਲਵੇ।
ਹੂੰ।
ਔਰ ਨੀਤੂ ਨੂੰ ਬਿਲਕੁਲ ਵੀ ਇਸ ਗੱਲ ਦੀ ਖਬਰ ਨਹੀਂ ਹੁੰਦੀ ਕਿ ਉਹਦੀ ਮਾਸੀ ਨੇ ਐਡੀ ਵੱਡੀ ਸਾਜ਼ਿਸ਼ ਬਣਾ ਰੱਖੀ ਹੁੰਦੀ ਆ ਵੀ ਉਹ ਗਾਹਾਂ ਉਹਦੇ ਪਿਆਰ 'ਤੇ ਡਾਕਾ ਮਾਰਦੀ ਆ।
ਹੂੰ।
ਨੀਤੂ ਦੇ ਰਿਸ਼ਤੇ ਵਾਲਾ ਉਹ ਮੁੰਡਾ ਤਰਸੇਮ ਹੈ ਨਾ, ਬਹੁਤ ਸੋਹਣਾ ਹੁੰਦਾ। ਨੀਤੂ ਦੇ ਵੀ ਜਸਵਿੰਦਰ ਦੀ ਤਰ੍ਹਾਂ ਸੁਪਨੇ ਖਿਲੇ ਹੁੰਦੇ ਆ ਵੀ ਹਾਂ, ਮੇਰਾ ਸਭ ਕੁਛ ਵਧੀਆ ਹੋਣਾ, ਅੱਜ ਮੇਰੇ ਮਾਂ-ਬਾਪ ਹੈ ਨਹੀਂ ਗੇ ਪਰ ਮੇਰੀ ਮਾਸੀ ਸਾਰਾ ਕੁਛ ਕਹੂਗੀ। ਪਰ ਮਾਸੀ ਉਸ ਰਿਸ਼ਤੇ ਤੋਂ ਵਿਚੋਲੇ ਨੂੰ ਮੁਕਰਾ ਦਿੰਦੀ ਆ।
ਹੂੰ।
ਫਿਰ ਵਿਚੋਲਣ ਕਹਿੰਦੀ ਆ ਵੀ ਭਾਈ ਤੂੰ ਤਾਂ ਸਗੋਂ ਫਾਰਗ ਹੋ, ਆਪਦੀ ਭੈਣ ਦੀ ਕੁੜੀ ਵਿਆਹ ਕੇ ਆਪਦੀ ਧੀ ਦਾ ਚਾਹੇ ਚਾਰ ਸਾਲ ਬਾਅਦ ਕਰੀ। ਪਰ ਫਿਰ ਉਸ ਸਮੇਂ ਜਸਵਿੰਦਰ ਦੇ ਮਨ ਦੀ ਉਹ ਖੁੰਦਕ ਜਿਹੜੀ ਜਵਾਨੀ ਪਹਿਰੇ ਪਈ ਹੋਈ ਸੀ, ਉਹ ਖੁੱਲ੍ਹ ਗਈ। ਕਹਿੰਦੀ ਇਹਦੀ ਮਾਂ ਨੇ ਨਾ ਮੇਰੀਆਂ ਸੱਧਰਾਂ 'ਤੇ ਡਾਕਾ ਮਾਰਿਆ ਸੀ, ਬਚਿਆ ਉਹਦਾ ਕੱਖ ਨਹੀਂ ਹੈਗਾ। ਅੱਜ ਮੇਰੇ ਹੁੰਦਿਆਂ ਸੁੰਦਿਆਂ ਮੇਰੇ ਹੱਥ ਦੇ ਵਿੱਚ ਰਾਜ ਭਾਗ ਆ, ਇਹਦਾ ਉੱਥੇ ਵਿਆਹ ਨਹੀਂ ਮੈਂ ਹੋਣ ਦੇਣਾ।
ਹੂੰ।
ਮਾਸੀ ਨੇ ਉਹ ਰਿਸ਼ਤਾ ਤੜਵਾਇਆ ਅਤੇ ਆਪਣੀ ਧੀ ਵਾਸਤੇ ਉਹ ਰਿਸ਼ਤਾ ਲਿਆ।
ਅੱਛਾ।
ਅਤੇ ਤੁਸੀਂ ਇਹ ਦੇਖੋ ਵੀ ਜਦੋਂ ਮਾਸਟਰ ਕਰਮ ਸਿੰਘ ਨੂੰ ਇਹ ਪਤਾ ਲੱਗਦਾ, ਉਹ ਮੱਥੇ 'ਤੇ ਹੱਥ ਮਾਰਦਾ ਵੀ ਸਾਨੂੰ ਇਹ ਗੱਲ ਨਹੀਂ ਸੀ ਪਤਾ ਵੀ ਜਸਵਿੰਦਰ ਨਾਗਣ ਦੀ ਤਰ੍ਹਾਂ ਇੰਨੇ ਬਲ ਖਾ ਚੁੱਕੀ ਆ, ਜਿਹੜੀ ਉਸ ਜਵਾਨੀ ਵੇਲੇ ਦੀ ਖੁੰਦਕ ਨੂੰ ਹਲੇ ਵੀ ਆਪਣੇ ਅੰਦਰ ਪਾਲੀ ਬੈਠੀ ਆ।
ਹੂੰ, ਬੱਚਿਆਂ ਰਾਹੀਂ ਕੱਢ ਰਹੀ ਆ।
ਹਾਂ, ਬੱਚਿਆਂ ਰਾਹੀਂ ਕੱਢ ਰਹੀ ਆ। ਉਹਨਾਂ ਨੂੰ ਇਹ ਸੀ ਵੀ ਜੇ ਜਸਵਿੰਦਰ ਨੇ ਨੀਤੂ ਨੂੰ ਪਾਲਿਆ ਤਾਂ ਇਹਦਾ ਮਤਲਬ ਉਹ ਸਾਰਾ ਕੁਛ ਭੁੱਲ ਚੁੱਕੀ ਆ। ਉਹਨੂੰ ਆਪਦੀ ਭੈਣ ਦਾ ਅਹਿਸਾਸ ਹੋਇਆ ਵੀ ਅੱਜ ਉਹ ਇਸ ਦੁਨੀਆ 'ਚ ਨਹੀਂ ਹੈਗੀ।
ਹੂੰ।
ਪਰ ਜਸਵਿੰਦਰ ਦਾ ਦਿਮਾਗ ਉਸੇ ਤਰ੍ਹਾਂ ਸ਼ੈਤਾਨ ਦੀ ਤਰ੍ਹਾਂ ਚੱਲ ਰਿਹਾ ਸੀ। ਉਹਨੇ ਉਹ ਬਦਲੇ ਦੀ ਭਾਵਨਾ ਨੂੰ ਆਪਣੇ ਅੰਦਰੋਂ ਕੱਢਿਆ ਨਹੀਂ ਸੀ।
ਹੂੰ।
ਤਾਂ ਹਾਂ, ਉਹਨੇ ਸਿਰਫ ਬਦਲਾ ਲੈਣ ਲਈ ਹੀ ਆਪਣੀ ਭੈਣ ਦੀ ਧੀ ਪਾਲੀ ਸੀ।
ਬਦਲੇ ਕਰਕੇ ਉਹਨੇ ਧੀ ਪਾਲੀ।
ਭਾਵੇਂ ਕਿ ਹਾਲਾਤ ਵੀ ਵੈਸੇ ਬਣ ਚੁੱਕੇ ਸੀ, ਪਰ ਉਹਦੇ ਅੰਦਰ ਖੁੰਦਕ ਬਹੁਤ ਵੱਡੀ ਸੀਗੀ।
ਹੂੰ।
ਹੁਣ ਤੁਸੀਂ ਦੇਖੋ ਵੀ ਇਸੇ ਖੁੰਦਕ ਨੇ ਉਹਨਾਂ ਦੇ ਪਰਿਵਾਰ ਨੂੰ ਕਿੱਥੇ ਤੱਕ ਪਹੁੰਚਾਤਾ। ਨੀਤੂ ਦਾ ਸਬਰ ਸੰਤੋਖ ਆਪਣੀ ਮਾਂ ਵਰਗਾ ਸੀ। ਜਦੋਂ ਉਹ ਆਪਦੀ ਨਾਨੀ ਕੋਲ ਜਾਂਦੀ ਆ, ਸਾਰੀ ਗੱਲਬਾਤ ਉਹਨੂੰ ਪਤਾ ਲੱਗਦੀ ਆ, ਉਹ ਜਮਾਂ ਹੀ ਚੁੱਪ ਹੋ ਜਾਂਦੀ ਆ। ਉਹ ਉਹ ਕਹਿੰਦੀ ਕਿ ਮੈਨੂੰ ਤਾਂ ਮਾਸੀ ਦੀਆਂ ਕਦੇ ਗੱਲਾਂ 'ਚ ਲੱਗਿਆ ਹੀ ਨਹੀਂ ਸੀ ਵੀ ਉਹ ਮੇਰੀ ਮਾਂ ਦੇ ਇੰਨਾ ਖਿਲਾਫ ਆ। ਫਿਰ ਉਹਦੀ ਨਾਨੀ ਸਾਰੀ ਗੱਲ ਦੱਸਦੀ ਆ ਵੀ ਆਉਣ ਵਾਲਾ ਸਮਾਂ ਕਿਸੇ ਤਰ੍ਹਾਂ ਦਾ ਵੀ ਹੋ ਸਕਦਾ, ਹੁਣ ਤੂੰ ਇਹ 'ਤੇ ਤੇਜ਼ੀ ਨਾ, ਜਿਵੇਂ ਤੇਰੀ ਮਾਂ ਦੇ ਸੰਜੋਗ ਬਲੀ ਸੀ ਵੀ ਉਹਦਾ ਰਿਸ਼ਤਾ ਹੋ ਗਿਆ ਸੀ ਅਤੇ ਇਹਨੇ ਹੁਣ ਤੇਰੇ ਹੱਕ 'ਤੇ ਡਾਕਾ ਮਾਰਿਆ। ਕਹਿੰਦੇ ਕਿ ਨੀਤੂ ਫਿਰ ਆਪਣੇ ਨਾਨਾ ਨਾਨੀ ਕੋਲ ਹੀ ਰਹੀ ਅਤੇ ਉੱਥੋਂ ਹੀ ਵਿਦਾ ਹੋਈ।
ਅੱਛਾ।
ਅਤੇ ਜਸਵਿੰਦਰ ਨੇ ਆਪਦੀ ਧੀ ਉਸ ਮੁੰਡੇ ਨਾਲ ਵਿਆਹੀ, ਪਰ ਜਸਵਿੰਦਰ ਨੇ ਨੀਤੂ ਦੇ ਕਿਸੇ ਵੀ ਕਾਰਜ ਵਿੱਚ ਹਿੱਸਾ ਨਹੀਂ ਲਿਆ, ਨਾ ਉਹ ਮਾਸੀ ਬਣ ਕੇ ਖੜ੍ਹੀ, ਨਾ ਮਾਂ ਬਣ ਕੇ ਖੜ੍ਹੀ। ਫਿਰ ਨੀਤੂ ਨੂੰ ਮਾਸਟਰ ਕਰਮ ਸਿੰਘ ਅਤੇ ਉਹਦੇ ਘਰ ਵਾਲੀ ਨੇ ਘਰੋਂ ਵਿਦਾ ਕੀਤਾ ਵਿਆਹ ਕਰਕੇ ਚੰਗੇ ਘਰ ਦੇ ਵਿੱਚ।
ਨਾਨਾ ਨਾਨੀ ਨੇ ਜਾਣੀ।
ਹਾਂ, ਪਰ ਜਸਵਿੰਦਰ ਨੇ ਆਪਣੀ ਜਵਾਨੀ ਵੇਲੇ ਦੀ ਉਹ ਖੁੰਦਕ ਕਰਕੇ ਦੋ ਦਹਾਕਿਆਂ ਦਾ ਤਕਰੀਬਨ ਇੰਤਜ਼ਾਰ ਕੀਤਾ। ਇੱਕ ਛੋਟੀ ਜਿਹੀ ਗੱਲ ਪਿੱਛੇ ਜਿੱਥੇ ਸੰਜੋਗ ਬਲੀ ਹੋ ਗਏ, ਸੰਜੋਗ ਵੱਧ ਗਏ, ਉਸ ਗੱਲ ਪਿੱਛੇ ਉਹਨੇ ਆਪਦੀ ਭੈਣ ਨਾਲ ਰੰਜਿਸ਼ ਰੱਖੀ ਔਰ ਉਹ ਭੈਣ ਜਿਹੜੀ ਜੱਗ ਤੋਂ ਜਵਾਨੀ ਸਮੇਂ ਤੁਰ ਗਈ ਅਤੇ ਉਹਦੀ ਛੋਟੀ ਬੱਚੀ ਪਿੱਛੇ ਰਹਿ ਗਈ, ਉਹਨੇ ਉਹ ਖੁੰਦਕ ਆਪਣੀ ਭਾਣਜੀ ਰਾਹੀਂ ਕੱਢੀ।
ਹੂੰ।
ਤੇ ਇਸ ਤੋਂ ਬਾਅਦ ਜਸਵਿੰਦਰ ਨੇ ਉਸ ਪਰਿਵਾਰ ਦੇ ਨਾਲ ਕੋਈ ਰਾਬਤਾ ਵੀ ਨਹੀਂ ਸੀ ਰੱਖਿਆ। ਉਹਨੇ ਆਪਦੀ ਧੀ ਵਸਾਤੀ ਤੇ ਮਾਸਟਰ ਕਰਮ ਸਿੰਘ ਨੇ ਆਪਣੀ ਦੋਹਤੀ ਨੂੰ ਵਿਆਹ ਕੇ ਤੋਰਤਾ ਸੀ। ਪਰ ਲੋਕ ਇਸ ਗੱਲ ਨੂੰ ਹਮੇਸ਼ਾ ਯਾਦ ਕਰਦੇ ਸੀਗੇ ਵੀ ਜਸਵਿੰਦਰ ਵਰਗਾ ਕੋਈ ਖੁੰਦਕੀ ਨਹੀਂ ਹੋਣਾ, ਜਿਹਨੇ ਜਵਾਨੀ ਪਹਿਰੇ ਤੋਂ ਲੈ ਕੇ ਢਲਦੀ ਜਵਾਨੀ ਤੱਕ ਜਿਹੜੀ ਰੰਜਿਸ਼ ਦੀ ਅੱਗ ਵਿੱਚ ਮੱਚੀ ਤੇ ਆਪਣੀ ਭੈਣ ਦੀ ਬੱਚੀ ਨਾਲ, ਇੱਕ ਉਹ ਯਤੀਮ ਬੱਚੀ ਇੱਕ ਤਰ੍ਹਾਂ ਨਾਲ, ਉਹਦੇ ਨਾਲ ਕਿੱਡਾ ਮਾੜਾ ਵਿਵਹਾਰ ਕੀਤਾ।
ਹੂੰ।
ਕਹਾਣੀ ਇਹ ਦੱਸਦੀ ਹੈ ਕਿ ਜਦੋਂ ਰਿਸ਼ਤਿਆਂ ਦੇ ਵਿੱਚ ਐਸੀ ਖੁੰਦਕ ਪੈਂਦੀ ਆ ਤਾਂ ਅੰਤ ਤੱਕ ਐਸਾ ਰੂਪ ਲੈ ਜਾਂਦਾ ਕਿ ਬੰਦੇ ਦੀ ਬਰਬਾਦੀ ਤੈਅ ਹੋ ਜਾਂਦੀ ਹੈ।
ਹੂੰ।
ਸੋ ਪਿਆਰੇ ਦਰਸ਼ਕੋ, ਸਾਡੇ ਸਮਾਜ ਵਿੱਚ ਆਸ-ਪਾਸ ਰਿਸ਼ਤਿਆਂ ਨਾਤਿਆਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਐਸੀਆਂ ਹੋ ਜਾਂਦੀਆਂ, ਖੁੰਦਕਾਂ, ਰੰਜਿਸ਼ਾਂ, ਗੁੱਸੇ, ਗਿਲੇ, ਇਹ ਸਭ ਕੁਝ ਇਨਸਾਨ ਨੂੰ ਬਰਬਾਦੀ ਦੇ ਰਾਹ ਵੱਲ ਲੈ ਜਾਂਦੇ ਆ ਅਤੇ ਕਈ ਵਾਰ ਇਹ ਜਿੱਦਾਂ ਇਹ ਰੰਜਿਸ਼ਾਂ ਪੀੜ੍ਹੀ ਦਰ ਪੀੜ੍ਹੀ ਚੱਲ ਕੇ ਪਰਿਵਾਰ ਨੂੰ ਖਰਾਬ ਕਰਦੀਆਂ ਨੇ ਅਤੇ ਬਰਬਾਦ ਵੀ ਕਰ ਦਿੰਦੀਆਂ ਨੇ। ਅਗਰ ਤੁਹਾਡੇ ਕੋਲ ਕੋਈ ਐਸੀ ਕਹਾਣੀ ਜਾਂ ਕਿੱਸਾ, ਕੋਈ ਘਟਨਾ ਹੈ ਤਾਂ ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਅਸੀਂ ਤੁਹਾਡੀ ਕਹਾਣੀ ਇਸ ਚੈਨਲ ਦੇ ਜ਼ਰੀਏ ਤੁਹਾਡੇ ਆਪਣਿਆਂ ਤੱਕ ਜ਼ਰੂਰ ਪਹੁੰਚਾਵਾਂਗੇ। ਜ਼ਿੰਦਗੀ ਜ਼ਿੰਦਾਬਾਦ।